ਟੂਟੀਆਂ ਇਸ ਤਰ੍ਹਾਂ ਖਰਾਬ ਹੋ ਜਾਂਦੀਆਂ ਜੀ, ਟੂਟੀਆਂ ਚਿੱਟੀਆਂ ਹੋ ਜਾਂਦੀਆਂ, ਟੂਟੀਆਂ ਭੁਰਨ ਲੱਗ ਜਾਂਦੀਆਂ ਜੀ। ਟੂਟੀ ਉਸ ਤੋਂ ਬਾਅਦ ਆਪਣੇ ਘਰ ਦੀਆਂ ਟਾਈਲਾਂ ਖਰਾਬ ਹੋ ਜਾਂਦੀਆਂ ਜੀ, ਆਪਣੇ ਵਾਲ ਚਿੱਟੇ ਹੋ ਜਾਂਦੇ ਆ।
ਹਾਂ ਹਾਂ
ਜਿਹੜੇ ਗੀਜ਼ਰ ਹੁੰਦੇ ਜੀ, ਉਹਨਾਂ ਦੇ ਐਲੀਮੈਂਟ ਆਪਾਂ ਨੂੰ ਹਰ ਸਾਲ ਬਦਲਣੇ ਪੈਂਦੇ ਕਿਉਂਕਿ ਉਹਨਾਂ ਵਿੱਚ ਸ਼ੋਰਾ ਜੰਮ ਜਾਂਦਾ ਜੀ। ਤੇ ਕਰਦਾ ਕੀ ਹੈ ਜੀ ਪ੍ਰੋਡਕਟ? ਸ਼ੋਰਾ ਖਤਮ ਕਰਦਾ ਜੀ।
ਠੀਕ ਹੈ। ਆ ਬਾਈ ਕੀ ਭੰਨੀ ਜਾਂਦਾ ਗਾ ਇੱਧਰ, ਬਾਹਲੀ ਇਕੱਠ ਕਰੀ ਖੜਾ ਗਾ। ਦੇਖੀਏ ਤਾਂ ਕੀ ਬਣਾਉਂਦਾ।
तोड़ने से तो लोहा भी टूटेगा, ऐसे नहीं टूटेगा। स्टैंडर्ड स्टील ऐसे जर्मनी ब्लेड रहता है, कभी ना जंग चढ़ता है ना कभी मैग्नेट पकड़ेगा। जो मिनट मिनट कोई भी सब्जियां काटेंगे, आपने रखना है चलाना है। पटेटो के चिल्ली चिल्ली दे फिंगर चिप तो पटेटो चिल्ली चिल्ली दे फिंगर।
ਲਓ ਬਾਈ।
ਇੱਕ ਇਕੋ ਫਰੈਂਡਲੀ ਔਰ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਸਾਡੇ ਕੋਲ ਜਿੰਨੇ ਪ੍ਰੋਡਕਟ ਸਾਰੇ ਇਕੋ ਫਰੈਂਡਲੀ ਨੇ।
ਹਾਂਜੀ,
ਜੇ ਤੁਸੀਂ ਦੇਖੋਗੇ, ਆ ਬੁਰਸ਼ ਪਏ ਹੋਏ ਨੇ, ਬਾਂਸ ਦੇ ਬਣੇ ਹੋਏ ਨੇ।
ਠੀਕ ਹੈ ਜੀ।
ਹਾਂ, ਮੂੰਹ 'ਚ ਪਲਾਸਟਿਕ ਨਹੀਂ ਪੈ ਰਹੀ ਵੇਸਟ।
ਇੱਧਰ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ।
ਕੀ ਫਿਰ ਰੇਟ ਰੂਟ ਕੀ ਰਹਿੰਦਾ? 11,75। ਕਿੰਨੇ ਸਮੇਂ 'ਚ ਮੰਨ ਲਓ ਜੇ ਕਿਸੇ ਨੇ ਤਿਆਰ ਕਰਵਾਉਣੀ ਹੈ ਕਰਕੇ ਇਹ ਲੱਗ ਜਾਂਦਾ ਮਹੀਨਾ?
ਜਿਵੇਂ ਦੀ ਕਹਿੰਦਾ ਅਗਲਾ ਉਵੇਂ ਦੀ ਤਿਆਰ ਕਰ ਦਿੰਦੇ ਹੋਗੇ।
ਯਾਨੀ ਕਿ ਇਹ ਤੁਹਾਡਾ ਬਣ ਕੇ ਡਿਜ਼ਾਈਨ ਨਮੂਨੇ ਬਣਾ ਕੇ ਰੱਖਾਂਗੇ, ਬਾਕੀ ਜੇ ਅਗਲੇ ਦੀ ਕੋਈ ਪਸੰਦ ਆ ਉਹ ਵੀ ਤਿਆਰ ਕਰਕੇ ਦੇ ਦਿੰਦੇ ਹਾਂ। ਠੀਕ, ਜਿਹੜਾ ਕੁਝ ਕਹਿਣਗੇ ਜੀ ਉਹੀ ਕੁਝ।
ਅੱਛਾ, ਇੱਕ ਵੀਰੇ ਐਂ ਦੱਸੋ ਵੀ
ਠੀਕ।
ਉਹ ਤੇ ਵੀ ਆਪਣੇ ਆਪਣੇ ਹਿਸਾਬ ਨਾਲ।
ਟਰਾਲੀਆਂ ਤਾਂ ਠੀਕ ਆ ਆਮ ਵੀ ਹੁੰਦੀਆਂ ਨੇਗੀਆਂ, ਉਹਨਾਂ ਨਾਲੋਂ ਇਹਦੇ ਵਿੱਚ ਕੀ ਫਰਕ ਹੈਗਾ?
ਇਹ 'ਚ ਜੀ ਢੂਦਾ ਸਿਸਟਮ ਲੱਗਿਆ ਜੀ।
ਕਿਵੇਂ?
ਢੂਦਾ ਸਿਸਟਮ ਲੱਗਿਆ ਜੀ ਇਹ 'ਚ।
ਮਤਲਬ ਉਹ
ਪੀਟੀਓ ਵਾਲਾ ਟਰਾਲਾ ਜੀ।
ਠੀਕ ਹੈ, ਤੇ ਹੋਰ?
ਤੇ ਡਬਲ ਜੈਕ ਆ ਜੀ।
ਠੀਕ ਹੈ।
ਉਹ ਥੱਲੇਲੇ ਪਾਸੇ ਸਿਸਟਮ ਆ ਜਿਹੜਾ ਲੱਗਿਆ ਹੋਇਆ ਨਿਊ ਲੱਗਿਆ।
ਅੱਛਾ, ਜਿਹੜਾ ਆ ਲੱਗਿਆ ਹੋਇਆ ਹੈਗਾ ਜੀ।
ਇਹ ਢੂਲਾ ਸਿਸਟਮ ਇਹ ਟਿੱਪਰ ਵਾਲਾ ਹਿੱਸਾ ਲੱਗਿਆ।
ਠੀਕ ਹੈ ਵੀਰੇ। ਠੀਕ ਹੈ ਜੀ। ਤੇ ਹੋਰ ਵੀਰੇ, ਹੋਰ ਇਹਦੀ ਖਾਸੀਅਤ?
ਇਹ ਤਾਂ ਜੀ ਨੰਬਰ 1 ਲੱਗੀ ਪੀਟੀਓ, ਇਹ 4x4।
ਠੀਕ ਹੈ।
Number 2 ਇਹਦੇ ਜੈਕ ਲੱਗਿਆ।
ਠੀਕ ਹੈ, ਜੈਕ ਵੀ ਹੈਗਾ ਜੀ।
ਪਲੱਸ ਇਹਦੇ ਜੀ ਆ ਕਮਾਣੇ ਵਾਲਾ ਸਿਸਟਮ ਲੱਗਿਆ। ਇਹ ਜੇ ਸ਼ਨੀਵਾਰ ਥਾਂ ਹੋਈ
ਜਿਵੇਂ ਕਿ
ਸ਼ੌਕਰਾਂ ਦਾ ਕੰਮ ਕਰਦੇ
ਸ਼ੁਕਰਾਂ
ਐਡਜਸਟਮੈਂਟ ਸੌ ਤਰ੍ਹਾਂ ਦਾ ਕੰਮ
ਹੈਗੇ,
ਦਾ ਕੰਮ ਕਰਦੇ ਹਾਂ।
ਕਰਦੇ ਜਿਵੇਂ ਮੰਨ ਲਓ ਦੂਜੀਆਂ ਟਰਾਲੀਆਂ ਖੜਕਦੀਆਂ ਜਾਂਦੀਆਂ ਹੁੰਦੀਆਂ, ਉਹ ਚੀਜ਼ ਨਹੀਂ।
ਸ਼ੌਕਰਾਂ ਦਾ ਕੰਮ ਕਰਦੇ, ਸਿੱਧੇ ਸ਼ਬਦਾਂ 'ਚ ਕਹੀਏ ਜੇ ਆਪਾਂ।
ਉਹ ਨਹੀਂ ਕਰਦੇ।
ਠੀਕ।
ਠੀਕ ਹੈ। ਤੇ ਹੋਰ ਇਹਦੇ 'ਚ ਕੀ ਖਾਸੀਅਤ ਹੈਗੀ ਵੀਰੇ? ਜਿਵੇਂ ਆ ਜਿਹੜਾ ਉੱਪਰ ਆ ਲੱਗਿਆ ਹੋਇਆ ਹੈਗਾ ਜਾਲ ਵਗੈਰਾ ਸਾਰਾ, ਇਹ ਮਤਲਬ ਕਿ ਕਿੰਨਾ ਕੁ ਖਰਚਾ ਆ ਜਾਂਦਾ ਹੈਗਾ ਟੋਟਲੀ ਜੇ ਕੋਈ ਤਿਆਰ ਕਰਵਾਉਂਦਾ ਹੈਗਾ ਇਹਨੂੰ?
ਹਾਂਜੀ ਹਾਂਜੀ। ਇਹਦੇ ਜੀ ਟਰਾਲੇ ਦਾ ਟੋਟਲ ਖਰਚਾ ਹੈ 11,75,000।
ਠੀਕ ਹੈ, ਜਿਹੜਾ ਇਹ ਟਰਾਲਾ ਹੈਗਾ।
ਇਹ ਟਰਾਲਾ
ਜਿਹੜੀ ਛੋਟੀ ਹੈਗੀ ਉਹ ਪਰੇ ਖੜੀਆਂ ਨੇਗੀਆਂ।
ਉਹ ਤੇ ਜੇ ਇੱਕ 16 7 ਦੀ ਆ, ਉਹ 5.5 ਲੱਖ ਦੀ।
ਠੀਕ ਹੈ ਵੀਰੇ। ਮਤਲਬ ਕਿ ਵੀ ਟਾਈਮ ਕਿੰਨਾ ਕੁ ਲੱਗ ਜਾਂਦਾ ਹੈਗਾ ਫਿਰ ਉਹਨੂੰ ਤਿਆਰ?
ਟਾਈਮ ਤੇ ਜੀ ਮੰਨ ਕੇ ਚਲੋ ਤੁਸੀਂ 35 ਤੋਂ 40 ਦਿਨ ਲੱਗ ਜਾਂਦੇ ਆ।
2 ਮਹੀਨੇ ਮੰਨ ਕੇ ਚੱਲੋ, 2 ਮਹੀਨੇ ਦਾ ਟਾਈਮ ਲੈ ਕੇ ਚੱਲੇ ਹਨਾ ਬੰਦਾ।
2 ਮਹੀਨੇ ਲੱਗ ਜੋ ਬੰਦੇ ਨੇ ਕਸਟਮਾਈਜ਼ ਕਰਾਉਣਾ ਆਪਣੇ ਹਿਸਾਬ ਨਾਲ, ਜੋ ਲਿਖਾਉਣਾ ਜੋ
ਬਾਕੀ ਆਇਆ ਨਾ ਵੀ ਜਿੰਨਾ ਟਾਈਮ ਲੱਗੂਗਾ ਉਨੀ ਚੀਜ਼ ਵਧੀਆ ਬਣੂਗੀ ਹਨਾ, ਤੇਜ਼ੀ ਚ ਉਹੋ ਜਿਹੀ ਗੱਲ ਵੀ ਨਹੀਂ ਬਣਦੀ।
ਜੀ, ਆਪਣੇ ਹਿਸਾਬ ਨਾਲ ਜੋ ਮਰਜ਼ੀ ਡਿਜ਼ਾਈਨ ਲਵਾਉਣਾ, ਜੋ ਕਰਾ ਸਕਦੇ ਹੋ।
ਠੀਕ ਆ ਵੀਰੇ, ਸੋ ਬਹੁਤ ਵਧੀਆ ਲੱਗਿਆ ਵੀਰੇ ਗੱਲਬਾਤ ਕਰਕੇ ਤੁਹਾਡੇ ਨਾਲ, ਧੰਨਵਾਦ ਜੀ ਬਹੁਤ ਬਹੁਤ। ਇੱਧਰਲੇ ਪਾਸੇ ਆ ਜਾਂਦੀ ਹੈ ਜੀ ਇਹ ਆਊਟਲੈਟ ਸਰਦਾਰ ਇੰਡਸਟਰੀਜ਼। ਸੋ ਰੋਟਾਵੇਟਰ, ਉਹੀ ਤਵੀਆਂ, ਸੁਪਰ ਸੀਡਰ, ਉਹ ਸਾਰਾ ਕੁਝ ਜੀ ਉਹ ਇੱਥੇ ਵੀ ਪਿਆ ਹੈਗਾ ਜੀ। ਆਹ ਦੇਖੋ ਤੁਸੀਂ, ਤੇ ਇਹ ਸਾਰੀਆਂ ਚੀਜ਼ਾਂ ਮਤਲਬ ਕਿ ਵੀ ਕਈ ਆਊਟਲੈਟਾਂ ਨੇਗੀਆਂ ਇਹ ਟਰੈਕਟਰਾਂ ਦੀਆਂ, ਸੁਪਰ ਸੀਡਰਾਂ ਤੇ ਜਿਹੜੇ ਹੋਰ ਸੰਦ ਨੇਗੇ ਖੇਤੀਬਾੜੀ ਵਾਲੇ, ਉਹ ਸਾਰਿਆਂ ਇੱਥੇ ਕਈ ਆਊਟਲੈਟਾਂ ਬਣੀਆਂ ਹੋਈਆਂ ਨੇਗੀਆਂ ਜੀ। ਤੁਸੀਂ ਇੱਥੇ ਆਓਗੇ ਤਾਂ ਅਲੱਗ-ਅਲੱਗ ਜਿਹੜੀਆਂ ਥਾਵਾਂ ਤੇ ਦੇਖ ਕੇ ਤੁਸੀਂ ਆਪਦੇ ਹਿਸਾਬ ਨਾਲ ਉਹ ਚੀਜ਼ ਉਹ ਲੈ ਸਕਦੇ ਹੋਗੇ ਜੀ।
ਆਹ ਹੱਟਾਂ।
ਲਓ ਜੀ, ਆਹ ਸਾਰਾ ਕੁਝ ਪਿਆ ਹੈਗਾ ਜੀ ਇਹਨਾਂ ਕੋਲੇ, ਬਾਈ ਉਹਨਾਂ ਕੋਲੇ।
ਸਰਦਾਰ ਇੰਡਸਟਰੀਜ਼ ਇੰਡੀਆ, 28 ਸਾਲ ਹੋ ਗਏ ਜੀ ਇਹਨਾਂ ਨੂੰ, ਸਰਟੀਫਾਈਡ ਨੇ। ਤੇ ਵਧੀਆ ਹੈਗਾ ਜੀ, ਮਾਹੌਲ ਚਾਲ ਸੋਹਣਾ ਬਣਾਇਆ ਹੋਇਆ ਜੀ, ਸਾਰਾ ਕੁਝ ਬਹੁਤ ਵਧੀਆ ਹੈਗਾ। ਇੱਕ ਮੌਸਮ ਵੀ ਸੋਹਣਾ ਹੋ ਗਿਆ ਜੀ, ਅੱਜ ਮੌਸਮ ਠੰਡਾ ਹੈਗਾ, ਤਾਂ ਉਹਦੇ ਕਰਕੇ ਹੋਰ ਵੀ ਵਧੀਆ ਲੱਗਦਾ ਹੈਗਾ ਜੀ ਇਹ ਮੇਲਾ, ਕਿਉਂਕਿ ਲੋਕਾਂ ਦਾ ਇਕੱਠ ਹੈਗਾ ਜਿਹੜਾ ਉਹ ਹੋਰ ਵੀ ਵਧੀ ਜਾਂਦਾ, ਕਿਉਂਕਿ ਜੇ ਗਰਮੀ ਹੁੰਦੀ ਹੈਗੀ ਫਿਰ ਇੰਨਾ ਇਕੱਠ ਨਹੀਂ ਹੁੰਦਾ। ਉਹਦੇ ਕਰਕੇ ਮੌਸਮ ਦਾ ਵੀ ਪੂਰਾ ਯੋਗਦਾਨ ਹੈਗਾ ਅੱਜ ਦੇ ਮੇਲੇ ਨੂੰ ਹੋਰ ਰੌਣਕਾਂ ਲਾਉਣ ਦੇ ਵਿੱਚ। ਜਿਹੜੇ ਵੀਰ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇਗੇ ਤੇ ਉਹਨਾਂ ਲਈ ਵੀ ਖੁਸ਼ੀ ਦੀ ਗੱਲ ਆ ਵੀ ਕਿਸਾਨ ਮੇਲੇ ਦੇ ਵਿੱਚ ਕਿਤਾਬ ਘਰ ਵੀ ਬਣਿਆ ਹੋਇਆ ਹੈਗਾ ਜੀ, ਕਿਤਾਬ ਆਰਟ। ਤੇ ਬਾਈ ਹੁਣਾਂ ਕੋਲੇ ਕਿਤਾਬਾਂ ਰੱਖੀਆਂ ਹੋਈਆਂ ਨੇ ਜੀ ਕਈ ਤਰ੍ਹਾਂ ਦੀਆਂ, ਤੇ ਜਿਹੜੀ ਵੀ ਤੁਸੀਂ ਪੜ੍ਹਨੀ ਚਾਹੁੰਦੇ ਹੋ ਤੁਸੀਂ ਉਹ ਇੱਥੋਂ ਆ ਕੇ ਪੜ੍ਹ ਸਕਦੇ ਹੋ ਤੇ ਲਿਜਾ ਸਕਦੇ ਹੋ ਜੀ। ਆਹ ਦੇਖੋ। ਸੋ ਜਿਹਨੂੰ ਨੌਲੇਜ ਹੈ ਜੀ, ਕਿਤਾਬਾਂ ਪੜ੍ਹਦਾ ਹੈਗਾ ਜਿਹੜਾ, ਉਹ ਤਾਂ ਆਉਣ ਸਾਰ ਉਹੀ ਕਿਤਾਬ ਨੂੰ ਹੱਥ ਪਾਊਗਾ ਜਿਹਦੀ ਉਹਨੂੰ ਲੋੜ ਹੈ ਜੀ। ਠੀਕ ਹੈ ਜੀ, ਜਿਹੜਾ ਪੜ੍ਹਦਾ ਕਿਤਾਬਾਂ ਉਹਨੂੰ ਹੀ ਪਤਾ ਇਹਨਾਂ ਚੀਜ਼ਾਂ ਬਾਰੇ ਵੀ ਇਹਨਾਂ ਦੇ ਵਿੱਚ ਕੀ ਕੁਛ ਹੈਗਾ। ਆਮ ਬੰਦੇ ਦੇ ਸਮਝ 'ਚ ਨਹੀਂ ਆਉਂਦੀਆਂ ਇਹ ਗੱਲਾਂ, ਜਿਹੜਾ ਪੜ੍ਹਨ ਲੱਗ ਜਾਂਦਾ ਹੈਗਾ ਤੇ ਫੇਰ ਉਹਨੂੰ ਪਤਾ ਲੱਗਦਾ ਹੈਗਾ ਜੀ। ਆਹ ਦੇਖੋ ਜੀ, ਕਿਤਾਬ ਹੱਟ ਮੂਸਾ ਮਾਨਸਾ। ਇਹ ਬਾਈ ਹੁਣੀ ਮੂਸੇ ਤੋਂ ਆਏ ਨੇਗੇ ਜੀ। ਲਓ ਜੀ, ਬਹੁਤ ਜਿਹੜੇ ਨੌਜਵਾਨ ਮੁੰਡੇ ਨੇ ਕਿਤਾਬਾਂ ਪੜ੍ਹ ਰਹੇ ਨੇਗੇ। ਆਹ ਦੇਖੋ ਖੜੇ ਨੇ, ਕਿਤਾਬਾਂ ਖਰੀਦੀ ਵੀ ਜਾਂਦੇ ਨੇਗੇ। ਤੇ ਵਧੀਆ ਗੱਲ ਆ, ਨਸ਼ਿਆਂ ਤੋਂ ਨਿਕਲ ਕੇ ਕਿਤਾਬਾਂ ਵੱਲ, ਸਾਈਕਲਿੰਗ ਵੱਲ ਤੇ ਸਿਹਤ ਵੱਲ ਆਪਦਾ ਧਿਆਨ ਦੇਣ, ਹਨਾ। ਤੇ ਲਓ ਜੀ, ਬਹੁਤ ਸਾਰੀਆਂ ਕਿਤਾਬਾਂ ਪਈਆਂ ਨੇਗੀਆਂ ਜੀ। ਹੁਣ ਜਿਨ੍ਹਾਂ ਨੂੰ ਪਤਾ ਹੈਗਾ ਜੀ ਇਹਨਾਂ ਚੀਜ਼ਾਂ ਬਾਰੇ, ਉਹੀ ਸਮਝ ਸਕਦੇ ਨੇ ਕਿ ਇਹਨਾਂ ਦੇ ਵਿੱਚ ਕੀ ਕੁਛ ਹੈ ਯਾਰ। ਓਸ਼ੋ ਰਜਨੀਸ਼, ਹਰਪਾਲ ਸਿੰਘ ਪੰਨੂ, ਓਸ਼ੋ ਤੇ ਬਹੁਤ ਸਾਰੇ ਜਿਹੜੇ ਲੇਖਕ ਨੇ, ਉਹਨਾਂ ਦੀਆਂ ਕਿਤਾਬਾਂ ਬਾਈ ਹੁਣਾਂ ਕੋਲੇ ਪਈਆਂ ਨੇਗੀਆਂ ਜੀ। ਤੇ ਆਹ ਦਵਾਈ ਹੈ ਜੀ ਬਾਈ ਹੁਣਾਂ ਕੋਲੇ। ਕਾਹਦੀ ਦਵਾਈ ਹੈਗੀ ਵੀਰੇ?
ਘੋੜਿਆਂ ਦੀ।
ਕਾਹਦੇ ਲਈ?
ਘੋੜਿਆਂ ਦੇ ਪੀਲੀਏ ਦੀ ਹੈ, ਕਿਨਾਰ ਦੀ ਹੈ।
ਠੀਕ ਹੈ, ਜਿਹੜੀ ਉਹ ਬਿਮਾਰੀ ਹੁੰਦੀ ਹੈ ਨਾ ਘੋੜਿਆਂ ਨੂੰ ਕੋਈ। ਤੇ ਲਓ ਬਈ, ਆਹ ਕਿਨਾਰ ਦੀ ਦਵਾਈ ਹੈਗੀ ਤੇ ਆਹ ਪੀਲੀਏ ਤੋਂ ਹੈਗੀ। ਕਿਹੜੀ ਜਗ੍ਹਾ ਤੋਂ ਵੀਰੇ ਆਪਾਂ?
ਗੁਰੂਸਰ ਤੋਂ ਬਾਈ, ਗਿੱਦੜਬਾਹਾ ਏਰੀਆ।
ਗੁਰੂਸਰ ਗਿੱਦੜਬਾਹਾ। ਠੀਕ ਹੈ ਜੀ, ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ। ਇਹ ਲਓ ਜੀ, ਇਹ ਬਾਈ ਹੁਣਾਂ ਕੋਲੇ ਨਾ ਦਵਾਈਆਂ ਨੇਗੀਆਂ ਜੀ, ਘੋੜਿਆਂ ਨੂੰ ਕੋਈ ਬਿਮਾਰੀ ਹੁੰਦੀ ਹੈਗੀ ਤਾਂ ਤੁਸੀਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੀ ਇਸ ਮੇਲੇ ਤੇ ਆ ਕੇ। ਤੇ ਆਹ ਹੈਗਾ ਜੀ ਬਾਈ ਹੁਣਾਂ ਦਾ ਨਾਮ, ਜਿਹੜੀ ਸ਼ਾਪ ਹੈਗੀ ਉਹਨਾਂ ਦੀ HS ਆਯੁਰਵੈਦਿਕਸ, ਠੀਕ ਹੈ ਜੀ। ਤੇ ਘੋੜਿਆਂ ਦੇ ਪੀਲੀਏ ਤੇ ਕਿਨਾਰ ਦਾ ਪੱਕਾ ਇਲਾਜ ਕਰਦੇ ਨੇ ਬਾਈ ਹੁਣੀ। ਆਹ ਥੱਲੇ ਨੰਬਰ ਲਿਖੇ ਹੋਏ ਨੇਗੇ ਤੇ ਤੁਸੀਂ ਇਹ ਵੀਡੀਓ ਰੋਕ ਕੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋਗੇ ਜੇ ਕਿਸੇ ਵੀਰ ਭਾਈ ਨੂੰ ਲੋੜ ਹੈਗੀ ਦਵਾਈ ਦੀ। ਸੋ ਇਹਨਾਂ ਨਾਲ ਗੱਲਬਾਤ ਕਰਕੇ ਐਡਰੈਸ ਲੈ ਕੇ ਤੁਸੀਂ ਮਿਲ ਸਕਦੇ ਹੋਗੇ ਜੀ ਬਾਈ ਹੁਣਾਂ ਨੂੰ। ਤੇ ਅੱਗੇ ਜੀ ਇਹ ਆਊਟਲੈਟਾਂ ਬਣੀਆਂ ਹੋਈਆਂ ਨੇ ਕਈ ਤਰ੍ਹਾਂ ਦੀਆਂ, ਠੀਕ ਹੈ ਜੀ। ਤੇ ਅਲੱਗ-ਅਲੱਗ ਆਊਟਲੈਟਾਂ ਨੇਗੀਆਂ ਸਾਰੀਆਂ, ਕੋਈ ਕਿਤਾਬਾਂ ਵਾਲੀਆਂ, ਕੋਈ ਦਵਾਈਆਂ ਵਾਲੀ ਹੈਗੀ। ਤੇ ਉਸੇ ਤਰ੍ਹਾਂ ਇੱਧਰ ਆ ਗਿਆ ਜੀ ਸਟਾਰ ਸਟੀਲ ਫਰਨੀਚਰ।
ਤੇ ਬਾਈ ਹੁਣਾਂ ਦਾ ਫਰਨੀਚਰ ਦਾ ਕੰਮ ਹੈਗਾ, ਟੇਬਲ ਵਗੈਰਾ, ਕੁਰਸੀਆਂ, ਠੀਕ ਹੈ, ਜਿਹੜਾ ਕੁਝ ਵੀ ਬਣਵਾਉਣਾ ਤੁਸੀਂ ਉਹ ਬਣਵਾ ਸਕਦੇ ਹੋਗੇ। ਤੇ ਪੁਰਾਣੇ ਜ਼ਮਾਨੇ ਦੀਆਂ ਜਿਵੇਂ ਆਹ ਤੋਪਾਂ ਹੁੰਦੀਆਂ ਸੀਗੀਆਂ ਜੀ, ਤੇ ਉਹਨਾਂ ਦੀ ਨਕਲ ਬਣਾਈ ਹੋਈ ਹੈਗੀ ਜੀ ਬਾਈ ਹੁਣਾਂ ਨੇ। ਸੋ ਇਹ ਸਾਰਾ ਕੁਝ ਬਾਈ ਹੁਣੀ ਤਿਆਰ ਕਰਦੇ ਹੈਗੇ ਜੀ, ਬਣਾਉਂਦੇ ਨੇਗੇ। ਤੇ ਆ ਬਾਈ ਕੁਝ ਜਾਣਕਾਰੀ ਵੀ ਦੇ ਰਹੇ ਨੇਗੇ ਜੀ ਇੱਧਰ।
4500 ਰੁਪਏ ਦੀ MRP ਜੀ, ਆਪਾਂ 3800 ਰੁਪਏ ਦਾ ਦੇ ਰਹੇ ਜੀ ਮੇਲੇ ਕਰਕੇ। ਆਓ ਜੀ।
ਕਿਵੇਂ ਵੀਰੇ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਵਧੀਆ ਜੀ, ਵਧੀਆ। ਵੀਰੇ ਦਿਓ ਜਾਣਕਾਰੀ, ਕੀ ਹੈਗਾ ਆਪਣਾ ਕੰਮ ਕਾਰ ਜੀ ਇਹ?
ਆਪਣੇ ਕੋਲ ਜੀ ਵਾਟਰ ਸੌਫਟਨਰ ਹੈ ਜੀ।
ਅੱਛਾ ਜੀ।
ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਜੀ, ਬੰਬੀ ਵਾਲਾ ਪਾਣੀ ਹੁੰਦਾ ਹੈ, ਗਰਾਊਂਡ ਵਾਟਰ ਕਹਿ ਦਿੰਦੇ ਆ ਜੀ ਆਪਾਂ।
ਹੂੰ ਹੂੰ
ਗਰਾਊਂਡ ਵਾਟਰ ਕੀ ਕਰਦਾ ਜੀ, ਆਪਣੇ ਘਰਾਂ ਦੇ ਇਸ ਤਰ੍ਹਾਂ, ਆਪਣੇ ਘਰਾਂ ਦੇ ਵਿੱਚ ਟੂਟੀ ਹੁੰਦੀ ਹੈ ਨਾ ਜੀ।
ਠੀਕ ਹੈ ਜੀ।
ਟੂਟੀਆਂ ਇਸ ਤਰ੍ਹਾਂ ਖਰਾਬ ਹੋ ਜਾਂਦੀਆਂ ਜੀ, ਟੂਟੀਆਂ ਚਿੱਟੀਆਂ ਹੋ ਜਾਂਦੀਆਂ, ਟੂਟੀਆਂ ਭੁਰਨ ਲੱਗ ਜਾਂਦੀਆਂ ਜੀ। ਉਸ ਤੋਂ ਬਾਅਦ ਆਪਣੇ ਘਰ ਦੀਆਂ ਟਾਈਲਾਂ ਖਰਾਬ ਹੋ ਜਾਂਦੀਆਂ ਜੀ, ਆਪਣੇ ਵਾਲ ਚਿੱਟੇ ਹੋ ਜਾਂਦੇ ਆ।
ਹਾਂ ਹਾਂ
ਜਿਹੜੇ ਗੀਜ਼ਰ ਹੁੰਦੇ ਜੀ, ਉਹਨਾਂ ਦੇ ਐਲੀਮੈਂਟ ਆਪਾਂ ਨੂੰ ਹਰ ਸਾਲ ਬਦਲਣੇ ਪੈਂਦੇ ਕਿਉਂਕਿ ਉਹਨਾਂ ਵਿੱਚ ਸ਼ੋਰਾ ਜੰਮ ਜਾਂਦਾ ਜੀ। ਇਹ ਕਰਦਾ ਕੀ ਹੈ ਜੀ ਪ੍ਰੋਡਕਟ? ਸ਼ੋਰਾ ਖਤਮ ਕਰਦਾ ਜੀ।
ਠੀਕ ਹੈ ਵੀਰੇ।
ਪ੍ਰੋਡਕਟ ਸ਼ੋਰਾ ਖਤਮ ਕਰਦਾ। ਇਹਦੇ ਵਿੱਚ ਰੱਸੀ ਹੈ ਜੀ, ਰੱਸੀ ਇਹਦੇ ਨਾਲ ਰੱਸੀ ਹੈਗੀ ਹੈ ਜੀ, ਰੱਸੀ ਖੋਲ੍ਹਣੀ ਆਪਾਂ, ਸਿਰਫ ਟੈਂਕੀ ਦੇ ਵਿੱਚ ਛੱਡਣਾ ਜੀ ਇਸ ਤਰ੍ਹਾਂ।
ਠੀਕ ਹੈ ਵੀਰੇ, ਪਾਣੀ ਵਾਲੀ ਟੈਂਕੀ ਦੇ ਵਿੱਚ ਛੱਡ ਦੇਣਾ।
ਛੱਡਣਾ ਜੀ। 3 ਲੱਖ ਲੀਟਰ ਪਾਣੀ ਕਵਰ ਕਰਦਾ ਜੀ ਇਹ।
ਠੀਕ ਹੈ ਜੀ।
ਜਦੋਂ 3 ਲੱਖ ਲੀਟਰ ਪਾਣੀ ਕਵਰ ਹੋ ਗਿਆ, ਉਸ ਤੋਂ ਬਾਅਦ ਇਹਨੇ ਆਪਣੇ ਆਪ ਉੱਪਰ ਆ ਜਾਣੀ ਜੀ ਪਾਣੀ ਦੇ ਵਿੱਚ। ਉੱਪਰ ਤੈਰਨ ਲੱਗ ਜੂਗਾ ਜੀ ਸਿਰਫ, ਉਦੋਂ ਇਹਦੀ ਲਾਈਫ ਖਤਮ ਹੋ ਜਾਂਦੀ ਹੈ ਜੀ।
ਠੀਕ ਹੈ ਵੀਰੇ, ਮਤਲਬ ਕਿ 3 ਲੱਖ ਲੀਟਰ ਪਾਣੀ ਜਦੋਂ ਕਵਰ ਕਰ ਜਾਣਾ ਇਹਨੇ, ਉਸ ਤੋਂ ਬਾਅਦ ਇਹਦੀ ਲਾਈਫ ਖਤਮ, ਉਸ ਤੋਂ ਬਾਅਦ ਚੇਂਜ ਕਰਨਾ ਪਊਗਾ।
ਚੇਂਜ ਕਰਨਾ ਪਊਗਾ।
ਠੀਕ ਹੈ ਵੀਰੇ।
4500 ਰੁਪਏ ਦੀ MRP ਹੈ ਜੀ, ਆਪਾਂ 3800 ਰੁਪਏ ਦਾ ਦੇ ਰਹੇ ਹਾਂ ਜੀ ਮੇਲੇ ਕਰਕੇ।
ਠੀਕ ਹੈ ਜੀ, ਤੇ ਆਹ ਐਡਰੈਸ ਹੈ ਜੀ ਬਾਈ ਹੁਣਾਂ ਦਾ। ਲਓ ਜੀ, ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਲਿਓ ਤੇ ਆ ਨੰਬਰਾਂ ਤੇ ਕੰਟੈਕਟ ਕਰ ਲਓ ਬਾਈ ਹੁਣਾਂ ਨੂੰ। ਤੇ ਵੀਰੇ ਜਿਹੜਾ ਫਰਨੀਚਰ ਵਾਲਾ ਲਿਖਿਆ ਹੋਇਆ ਹੈਗਾ ਜੀ ਸਾਰਾ ਇਹ?
ਇਹ ਫਰਨੀਚਰ ਵੀ ਆਪਣਾ ਹੀ ਹੈ ਵੀਰ ਜੀ।
ਇਹਦੇ ਬਾਰੇ ਵੀ ਦੱਸ ਦਿਓ ਜੀ।
ਇਹ ਫਰਨੀਚਰ ਦਾ ਕੀ ਹੈ ਜੀ, ਇਹ ਸਟੀਲ ਹੈ ਜੀ ਸਾਰਾ।
ਠੀਕ ਹੈ ਵੀਰੇ।
ਸਟੀਲ ਦੇ ਉੱਤੇ ਕੋਈ ਪੇਂਟ ਨਹੀਂ ਖੜਦਾ ਜੀ, ਆਪਾਂ ਸਟੀਲ ਉੱਤੇ ਪੇਂਟ ਖੜਾਇਆ ਹੋਇਆ ਹੈ। ਪੇਂਟ ਇੰਪੋਰਟ ਕਰਾਇਆ ਜੀ ਬਾਹਰੋਂ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਬਾਕੀ ਹੋਰ ਆਪਣਾ ਕੰਮ ਜਿਵੇਂ ਪਿੰਡਾਂ ਦੇ ਵਿੱਚ ਓਪਨ ਜਿਮ ਲੱਗਦੀ ਹੈ ਜੀ।
ਹਾਂ, ਦੇਖ ਲਾ ਮੈਂ ਪੋਸਟਰ ਪਹਿਲਾਂ।
ਹਨਾ ਜੀ, ਝੂਲੇ ਲੱਗਦੇ ਆ ਪਿੰਡਾਂ ਦੇ ਵਿੱਚ ਵੱਡੇ।
ਉਹ ਸਾਰਾ ਤਿਆਰ ਕਰਦੇ
ਹਾਂਜੀ, ਸਾਰਾ ਤਿਆਰ ਕਰਦੇ ਆ, ਸਕੂਲ ਦਾ ਸਮਾਨ ਸਾਰਾ ਤਿਆਰ ਕਰ ਦਿੰਦੇ ਆ ਜੀ।
ਠੀਕ ਹੈ ਵੀਰੇ। ਤੇ
ਉਸ ਤੋਂ ਬਾਅਦ ਜੀ ਆਪਣੇ ਕੋਲ ਡੈਕੋਰੇਸ਼ਨ ਵਾਸਤੇ ਆ ਤੋਪ ਪਈ ਹੈ ਜੀ।
ਠੀਕ ਹੈ ਜੀ।
ਇਹ ਬੰਦੇ ਜੀ ਕਈ ਵਾਰੀ ਆਪਣੇ ਹੁਣ ਰਿਵਾਜ ਚੱਲਿਆ ਹੋਇਆ ਨੇ, ਸਾਰੇ ਪੁਰਾਣੀਆਂ ਹਵੇਲੀਆਂ ਪਾ ਰਹੇ ਜੀ, ਹਵੇਲੀਆਂ।
ਪੁਰਾਣੇ ਜ਼ਮਾਨੇ ਦਾ ਸਾਰਾ ਕੁਝ ਬਣਾਉਂਦੇ ਨੇਗੇ ਜਿਹੜੇ।
ਹਵੇਲੀਆਂ ਪਾ ਰਹੇ ਜੀ ਲੋਕ, ਉਹਨਾਂ ਦੇ ਗੇਟਾਂ ਵਿੱਚ ਰੱਖਣ ਵਾਸਤੇ ਹੈ ਜੀ।
ਠੀਕ ਹੈ ਜੀ।
ਛੱਤ ਤੇ ਰੱਖ ਲੈਂਦੇ ਕਈ ਬੰਦੇ ਜੀ।
ਠੀਕ ਹੈ ਵੀਰੇ।
ਜਿਨ੍ਹਾਂ ਨੂੰ ਸ਼ੌਂਕ ਹੈ ਜੀ।
ਹਾਂ, ਤੇ ਆਹ ਬਾਈ ਹੁਣਾਂ ਦਾ ਜੀ ਨੰਬਰ ਲਿਖਿਆ ਹੋਇਆ ਹੈਗਾ ਇਹਦੇ ਤੇ, ਐਡਰੈਸ ਵੀ ਲਿਖਿਆ ਹੋਇਆ ਹੈਗਾ। ਤੇ ਇੱਕ ਵਾਰੀ ਆਪਾਂ ਐਡਰੈਸ ਬਾਈ ਤੋਂ ਵੀ ਪੁੱਛ ਲੈਂਦੇ ਹੈਗੇ ਤੇ ਤੁਸੀਂ ਜਰੂਰ ਪਹੁੰਚੋ ਬਾਈ ਹੁਣਾਂ ਕੋਲੇ ਜੇ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਕੰਮ ਕਰਵਾਉਣਾ ਹੋਇਆ। ਐਡਰੈਸ ਦੱਸ ਦਿਓ ਜੀ ਵੀਰੇ।
ਐਡਰੈਸ ਜੀ ਆਪਣਾ ਲਾਲ ਸਿੰਘ ਨਗਰ ਜੀ, ਬਠਿੰਡਾ।
ਠੀਕ ਹੈ ਵੀਰੇ, ਧੰਨਵਾਦ ਵੀਰੇ ਬਹੁਤ ਬਹੁਤ ਜੀ। ਤੁਹਾਡਾ ਨਾਮ ਕੀ ਹੈਗਾ ਜੀ?
ਨਾਮ ਜੀ ਨਵਦੀਪ ਸਿੰਘ ਜੀ।
ਠੀਕ ਹੈ ਵੀਰੇ, ਨਵਦੀਪ ਵੀਰੇ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਠੀਕ ਹੈ।
ਆਹ ਬਾਈ ਕੀ ਭੰਨੀ ਜਾਂਦਾ ਹੈਗਾ ਇੱਧਰ, ਬਾਹਲੀ ਇਕੱਠ ਕਰੀ ਖੜਾ ਹੈਗਾ। ਦੇਖੀਏ ਤਾਂ ਕੀ ਬਣਾਉਂਦਾ।
ऐसे नहीं टूटेगा। स्टैंडर्ड स्टील ऐसे जर्मनी ब्लेड रहता है, कभी ना जंग चढ़ता है ना कभी मैग्नेट पकड़ेगा। जो मिनट मिनट कोई भी सब्जियां काटेंगे, आपने रखना है, चलाना है। पटेटो की चिल्ली, चिल्ली दे फिंगर चिप तो पटेटो चिल्ली, चिल्ली।
ਲਓ ਬਾਈ,
रेडी हो गए। आपने बनानी है घर में चना घिया की सब्जी, तो क्या ना आपने कट मारना है, तो इसके अंदर क्या है, आपने कीड़े देखने, कीड़े तो फेंक देंगे, अच्छा है तो रख देंगे। रेडी हो गई अपने चना घिया की सब्जियां। आपने घर में गाजर है, मूली है, ककड़ी है, खीरा है, आपने अचार सलाद के लिए कट करना है तो आपने अचार सलाद। नेक्स्ट टाइम आपने बारीक करना है घर में तहड़ी खिचड़ी पुलाव के लिए तो वही बात।
ਇੰਨਾ ਖਰਾਬ ਕਰੀ ਜਾਂਦਾ ਫਿਰ ਇਹ ਤਾਂ ਸਾਰੇ ਵੜ ਰਹੇ ਹੱਥ ਨੂੰ।
हरे पत्ते का कोई साग रहता है, चने का, मेथी का, बथुआ, वो तो आपने देख ही लिया। हरे पत्ते का साग देखने दिखाने का कोई मोल नहीं है, डेमो तो फ्री रहता है, जो मर्जी काटो।
ਕਿੰਨੇ ਪੈਸੇ ਦਾ ਜੁਗਾੜ ਜਿਹਾ ਇਹ?
आ जुगाड़ 450 ਦਾ है, आ जुगाड़ 250 ਦਾ है। 5 साल की गारंटी रहती है सर। अपना हर मेले में, किसान मेले में, हर मेले में अपना स्टोर रहता है। बाकी सर हर किसान मेले में अपनी दुकानों के बारे में अपना यही काम है 12 महीने का। आपने निकालना है सारे सेट के अंदर सारे काम है।
ਚੀਜ਼ ਤਾਂ ਨਹੀਂ ਮਾੜੀ ਯਾਰ, ਚੀਜ਼ ਤਾਂ ਵਧੀਆ ਹੈ।
यहाँ से निकालो प्लेन चिप्स, और यहाँ से निकालना है आपने चेक वाले, तो यहाँ से निकालो चेक वाले चिप्स, जैसा मर्जी निकालेंगे। बच्चे बोलते हैं हमारी पसंद, तो यहाँ से निकाल दो बच्चों के लिए। हार्ट शेप दिल वाले भी निकालना बच्चों के लिए। आपने बहुत खाए, बहुत सुने।
ਠੀਕ ਆ ਬਈ।
सेट के अंदर किसी भी चीज की आपने जरूरत है, कोई चीज लेने।
ਗਾਰੰਟੀ ਗਰੰਟੀ ਹਰੇਕ ਚੀਜ਼ ਦੀ ਹੈਗੀ।
ये अलग लेते हैं 450 होता है सर, ये अलग लेते हैं 250 होता है, ये अलग लेते हैं तो 100 होता है।
ਜੇ ਪੂਰਾ ਸੈੱਟ ਲੈਂਦੇ ਆ ਇਕੱਠਾ?
हाँ, पूरा सेट लेते हैं तो 650, अलग अलग लेने पे 800 होता है, पूरा सेट लेने पे ना आपने 650 होता है।
ਠੀਕ ਆ। ਗਾਰੰਟੀ ਪੂਰੀ ਹੋਊਗੀ ਚੀਜ਼ਾਂ ਦੀ?
हाँ जी, 5 साल की गारंटी रहती है।
ਠੀਕ ਹੈ। ਲਓ ਭਾਈ।
बाकी अपना नंबर भी ऊपर लिखा रहता है, घर बैठे एक्सचेंज होता है, हर मेले में अपना स्टोर रहता है।
ਤੇ ਲੈ ਭਾਈ, ਆਹ ਨੰਬਰ ਆ ਗਿਆ ਇਹਨਾਂ ਦਾ।
सब राजकोट का आइटम है।
ਇਹ ਕਰ ਲਓ ਭਾਈ ਇਹਨਾਂ ਨੂੰ ਕੰਟੈਕਟ, ਤੁਸੀਂ ਮੰਗਾ ਸਕਦੇ ਹੋ ਜੀ ਇਹ ਚੀਜ਼ਾਂ। ਜੇ ਆਨਲਾਈਨ ਮੰਗਾਉਣੀ ਹੋਵੇ ਕਿਸੇ ਨੇ?
हाँ, ऑनलाइन भी आती है इसीलिए।
ਠੀਕ ਹੈ ਭਾਈ, ਆਨਲਾਈਨ ਵੀ ਮੰਗਾ ਸਕਦੇ ਹੋ ਜੀ ਆਹ ਨੰਬਰ ਤੇ ਫੋਨ ਕਰਕੇ।
जो मर्जी है।
ਤੇ ਇਧਰਲੇ ਪਾਸੇ ਨਰਸਰੀ ਹੈ ਜੀ ਸਫੈਦਾ ਤੇ ਪਾਪੂਲਰ, ਗਰੀਬੀ ਚੱਕ ਮਹਿਕਮਾ, ਬਰਾੜ ਨਰਸਰੀ ਭਲਾਈ ਵਾਲਾ। ਤੇ ਇਧਰਲੇ ਪਾਸੇ ਪਿੰਡ ਵੀ ਸੈਲਫ ਹੈਲਪ ਗਰੁੱਪ। ਇਹ ਕੀ ਆਈਟਮ ਹੈਗੀ, ਦੇਖਦੇ ਹੈਗੇ ਜੀ ਆਪਾਂ। ਇਕੋ ਫਰੈਂਡਲੀ ਪੰਜਾਬੀ ਮਾਂ ਬੋਲੀ ਪ੍ਰੋਡਕਟਸ। ਤੇ ਦੇਖਦੇ ਹੈਗੇ ਜੀ ਕੀ ਹੈਗਾ ਜੀ ਇਹ। ਇੱਕ ਮਿੰਟ ਜੀ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਹੜਾ ਏਰੀਆ ਜੀ ਆਪਣਾ?
ਆ ਵੀ ਫੜੋ।
ਵੀਰ ਜੀ, ਮੈਂ ਕੋਟਕਪੂਰਾ ਤੋਂ, ਡਿਸਟ੍ਰਿਕਟ ਫਰੀਦਕੋਟ ਹੈ। ਮੇਰਾ ਨਾਮ ਗੁਰਵਿੰਦਰ ਸਿੰਘ ਹੈ।
ਠੀਕ ਹੈ ਜੀ।
ਤੇ ਬੇਸਿਕਲੀ ਅਸੀਂ ਇੱਕ ਇਕੋ ਫਰੈਂਡਲੀ ਔਰ ਪੰਜਾਬੀ ਮਾਂ ਬੋਲੀ ਤੇ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਸਾਡੇ ਕੋਲ ਜਿੰਨੇ ਪ੍ਰੋਡਕਟਸ ਸਾਰੇ ਇਕੋ ਫਰੈਂਡਲੀ ਨੇ।
ਹਾਂਜੀ।
ਜੇ ਤੁਸੀਂ ਦੇਖੋਗੇ, ਆ ਬੁਰਸ਼ ਪਏ ਹੋਏ ਨੇ, ਬਾਂਸ ਦੇ ਬਣੇ ਹੋਏ ਨੇ।
ਠੀਕ ਹੈ ਜੀ।
ਹਾਂ, ਮੂੰਹ 'ਚ ਪਲਾਸਟਿਕ ਨਹੀਂ ਪੈ ਰਹੀ, ਵੇਸਟ ਕਰਾਂਗੇ, ਬਾਇਓਡੀਗ੍ਰੇਡੇਬਲ, ਗਲ ਜਾਏਗਾ, ਸੜ ਜਾਏਗਾ, ਮੱਚ ਜਾਏਗਾ। ਇਹ ਟੰਕਲੀ ਦੇ ਬਾਂਸ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਔਰ ਇੱਕ ਬੜੀ ਕਮਾਲ ਦੀ ਦਿਖਾਣਾ ਤੁਹਾਨੂੰ, ਆਹ ਦੇਖੋ, ਪੈਨਸਲਾਂ ਨੇ, ਇਹ ਕਾਗਜ਼ ਦੀਆਂ ਬਣੀਆਂ ਹੋਈਆਂ ਨੇ। ਇਹ ਵੀ ਸਬਜ਼ੀਆਂ ਦੇ ਪਿੱਛੇ ਬੀਜ ਪਾਏ ਹੋਏ ਆ। ਪੈਨ ਤੇ ਪੈਨਸਲਾਂ ਨੇ। ਜਦੋਂ ਬੱਚਾ ਪੈਨਸਲ ਯੂਜ਼ ਕਰਦਾ ਨਾ, ਬੱਚੇ ਪੀਸ ਛੋਟਾ ਜਿਹਾ ਰਹਿ ਜਾਂਦਾ, ਬੱਚੇ ਸੁੱਟ ਦਿੰਦੇ ਨੇ।
ਅੱਛਾ, ਮਤਲਬ ਬੀਜ ਪਾਏ ਹੋਏ ਆ ਜੀ।
ਬੱਚੇ ਨੂੰ ਮੋਟੀਵੇਟ ਕਰੋ, ਹਾਂ ਵੀ ਗਮਲੇ 'ਚ ਪਾ ਕੇ ਨਾ ਪਾਣੀ ਪਾਇਆ ਕਰੋ, ਪੈਨਸਲਾਂ ਉਗਣਗੀਆਂ।
ਅੱਛਾ, ਜਿਹੜੇ ਆ ਪਿੱਛੇ ਬੀ ਪਾਏ ਹੋਏ ਨੇ, ਜਦੋਂ ਪੈਨਸਲ ਖਤਮ ਹੋ ਜਾਂਦੇ ਵੀ ਤੁਸੀਂ ਇਹ ਪੈਨਸਲ ਹੀ ਕੱਟ ਦਿਓ ਵਿੱਚ।
ਬੱਚੇ ਨਾਲ ਗੱਲ ਬੋਲੋ। ਹਾਂਜੀ, ਹਾਂ ਹਾਂ, ਇਹਦੇ ਕੱਢ ਦਿਓ ਬਸ। ਤੇ ਬੱਚੇ ਨੂੰ ਬੋਲੋ ਪਾਣੀ ਪਾਇਆ ਕਰ ਰੋਜ਼, ਪੈਨਸਲਾਂ ਉਗਣਗੀਆਂ।
ਠੀਕ ਹੈ, ਠੀਕ ਹੈ,
ਉਹ ਸ਼ੌਂਕ ਨਾਲ ਪਾਣੀ ਪਾਊਗਾ, ਪੌਦੇ ਉਗਣਗੇ।
ਕੀ ਬਾਤ, ਸਹੀ ਹੈ ਜੀ।
ਸਬਜ਼ੀਆਂ ਦੇ ਅਲੱਗ ਅਲੱਗ ਬੀਜ ਪਾਏ ਹੋਏ ਆ। ਇੱਕ ਆ ਦੇਖੋ ਵੀਰ ਜੀ, ਨਿੰਮ ਦੇ ਵਿੱਚ ਪੈਨ ਆ, ਨਿੰਮ ਪਿਓਰ ਨਿੰਮ ਦੀ ਟਾਹਣੀ ਆ।
ਠੀਕ ਹੈ ਜੀ, ਇਹਦੇ ਵਿੱਚ ਪੈਨ ਆ।
ਇਹ ਸਿੱਕਾ ਪਾਇਆ ਹੈ, ਕਾਲੀ ਪੈਨਸਲ ਬਣਾਈ ਹੈ ਤੇ ਪੈਨ ਬਣਾਇਆ ਵੀਰ ਜੀ ਇਹਦਾ।
ਠੀਕ ਹੈ ਵੀਰੇ।
ਹਾਂ, ਜਿੱਦਾਂ ਸਾਰੀ ਇਕੋ ਫਰੈਂਡਲੀ ਆ, ਦੇਖੋ ਤੋਰੀ ਦੇ ਝਾਵੇਂ, ਬਾਡੀ ਸਕਰਬ।
ਇਹ ਕਾਹਦਾ ਕੀਤਾ ਜੀ ਤਿਆਰ?
ਤੋਰੀ ਹੈ ਵੀਰ ਜੀ।
ਤੋਰੀ।
ਤੋਰੀ ਹੈ, ਤੋਰੀ ਇਹ। ਹਾਂ, ਇਹ ਸਾਰੇ ਤਕਰੀਬਨ ਬਾਂਸ ਤੋਂ ਬਣੇ ਹੋਏ ਨੇ।
ਠੀਕ ਹੈ।
ਆ ਫੇਸ ਵਾਸ਼ ਵੀ, ਹੈਂਡ ਵਾਸ਼ ਵੀ, ਸ਼ੈਂਪੂ, ਸਾਬਣ, ਸਾਰਾ ਬਾਂਸ ਆ।
ਠੀਕ ਹੈ।
ਹਾਂ, ਟੂਥਪੇਸਟ ਵੀ ਬਾਂਸ ਦੀ ਬਣੀ ਹੋਈ ਹੈ, ਦੇਖੋ।
ਇਹ ਬਾਂਸ ਤੋਂ ਤਿਆਰ ਹੋਇਆ
ਹਾਂ, ਬਾਂਸ ਤੋਂ ਤਿਆਰ ਹੈ ਜੀ, ਬਿਲਕੁਲ। ਆ ਹੈਂਡ ਵਾਸ਼ ਵੀ, ਸ਼ੈਂਪੂ ਵੀ, ਸਕਰਬ ਵੀ, ਇਹ ਸਾਰਾ ਬਾਂਸ ਆ। ਤਕਰੀਬਨ ਸਾਡੇ ਕੋਲ ਜਿੰਨੇ ਪ੍ਰੋਡਕਟਸ ਨੇ ਤਕਰੀਬਨ ਬਾਂਸ ਤੋਂ ਬਣੇ ਹੋਏ ਨੇ।
ਠੀਕ, ਇਹਨਾਂ ਦਾ ਫਿਰ ਉਹੋ ਜਿਹਾ ਫਾਇਦਾ ਵੀ ਹੋਊਗਾ ਹਨਾ?
ਵੈਸੇ ਨੈਚੁਰਲੀ ਗੱਲ ਹੈ ਵੀ ਸਾਬਣ ਤੁਸੀਂ ਯੂਜ਼ ਕਰਕੇ ਦੇਖੋਗੇ, ਫੇਸ ਵਾਸ਼ ਯੂਜ਼ ਕਰਕੇ ਦੇਖੋ ਬਾਂਸ ਦਾ। ਤੁਸੀਂ ਦੇਖੋ ਵਰਲਡ 'ਚ ਵਰਲਡ ਲੈਵਲ ਤੇ ਕਾਨੂੰਨ ਆ ਰਿਹਾ ਬੜੀ ਜਲਦੀ, ਦੁਨੀਆ 'ਚ ਕੋਈ ਬੰਦਾ ਦਰਖਤ ਨਹੀਂ ਪੱਟ ਪਾਊਗਾ ਵਿਦਆਊਟ ਬੈਂਬੂ ਤੋਂ। ਉਹ ਬੈਂਬੂ ਰੀਟਰੀ ਹੋ ਜਾਂਦਾ, ਦੁਬਾਰਾ ਹੋ ਜਾਂਦਾ ਹੈ। ਹਾਂ, ਜਿੰਨਾ ਕੋਲਾ ਫੈਕਟਰੀ ਯੂਜ਼ ਹੋ ਰਿਹਾ, ਸਾਰਾ ਬੈਂਬੂ ਦਾ ਹੋ ਰਿਹਾ, ਤਪਸ਼ ਬਹੁਤ ਜ਼ਿਆਦਾ ਹੁੰਦੀ ਆ।
ਠੀਕ।
ਜਿੰਨਾ ਸਮਾਨ ਅਸੀਂ ਤਿਆਰ ਕੀਤਾ ਨਾ, ਚਾਹੇ ਹੈਂਡ ਵਾਸ਼ ਹੋ ਗਿਆ, ਚਾਹੇ ਪੇਸਟ ਹੋ ਗਈ, ਇਹ ਬਾਂਸ ਦਾ ਕੋਲਾ।
ਠੀਕ ਹੈ ਜੀ।
ਜਿਸ ਅਸੀਂ ਸਮਾਨ ਤਿਆਰ ਕਰਦੇ ਹਾਂ ਤੇ ਵੇਸਟੇਜ ਬਚਦੀ, ਅਸੀਂ ਬਾਂਸ ਦੇ ਕੋਲਾ ਤਿਆਰ ਕਰਦੇ ਹਾਂ। ਬਾਂਸ ਦਾ ਕੋਲਾ ਸਫਾਈ ਬਹੁਤ ਜ਼ਿਆਦਾ ਕਰਦਾ, ਇਹ ਖਾਸ ਗੱਲ ਹੈ। ਬਾਕੀ ਅਸੀਂ ਗੁਰਮੁਖੀ ਤੇ ਕੰਮ ਕਰ ਰਹੇ ਹਾਂ, ਪੰਜਾਬੀ ਮਾਂ ਬੋਲੀ ਦਾ ਸਾਰਾ ਸਮਾਨ ਤੁਸੀਂ ਦੇਖੋ, ਗੱਡੀਆਂ ਦੇਖੋ।
ਤੇ ਬਹੁਤ ਸੋਹਣੇ ਪਏ ਟਾਈਮ ਪੀਸ।
ਇਹ ਸਾਰਾ ਅਸੀਂ ਖੁਦ ਤਿਆਰ ਕਰ ਰਹੇ ਹਾਂ ਸਾਰਾ ਕੁਝ ਇਹ।
ਵੈਸੇ ਨਾ ਗੁਰਮੁਖੀ ਲੋਕ ਭੁੱਲੀ ਜਾਂਦੇ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਵਧੀਆ ਚੀਜ਼ ਹੈਗੀ ਇਹ।
ਨਹੀਂ, ਹਾਂ, ਬੜਾ ਅੱਛਾ ਰਿਸਪੌਂਸ ਮਿਲਿਆ।
ਅੱਜ ਕਿਸੇ ਨਵੇਂ ਮੁੰਡੇ ਨੂੰ ਪੁੱਛ ਲਓ ਵੀ ਗੁਰਮੁਖੀ ਚ ਲਿਖ ਕੇ ਦੇ ਦੇ, ਉਹਨਾਂ ਤੋਂ ਲਿਖਿਆ ਨਹੀਂ ਜਾਂਦਾ।
ਨਹੀਂ, ਹਾਂ, ਅਸੀਂ ਉਹ ਦੇਖੋ ਗੁਰਮੁਖੀ ਦੇ ਕੈਲੰਡਰ ਬਣਾਏ ਹੋਏ ਵੀਰ ਜੀ, ਬੱਚੇ ਡੇਲੀ ਯੂਜ਼।
ਕਿਤਾਬਾਂ 'ਚ ਇਹਨਾਂ ਚੀਜ਼ਾਂ 'ਚ।
ਹਾਂ, ਬਿਲਕੁਲ ਵੀਰ ਜੀ, ਆਹ ਗੁਰਮੁਖੀ ਕੈਲੰਡਰ ਆ ਵੀਰ ਜੀ, ਇਹ ਗੁਰਮੁਖੀ ਘੜੀਆਂ ਨੇ ਪੰਜਾਬੀ ਮਾਂ ਬੋਲੀ ਦੇ ਉੱਪਰ, ਦੇਸੀ ਮਹੀਨੇ ਨੇ। ਇਹ ਵੀਰ ਜੀ ਅਲੱਗ-ਅਲੱਗ ਰੇਟ ਨੇ, 400, 700, 1000, ਸਾਲ ਦੀ ਗਾਰੰਟੀ ਆ।
ਠੀਕ ਆ, ਮਸ਼ੀਨ ਹੀ ਹੈ।
ਹਾਂ, ਮਸ਼ੀਨ ਵੀਰ ਜੀ, ਬਾਕੀ ਇਹ ਜਿਹੜੀ ਸ਼ੀਟ ਹੈ ਵਾਸ਼ੇਬਲ ਹੈ ਵੀਰ ਜੀ ਸ਼ੀਟ ਇਹ।
ਤਰੀਕ ਵਗੈਰਾ ਇੱਥੋਂ ਸੈੱਟ ਵੀ ਕਰ ਸਕਦੇ ਹਾਂ ਹਨਾ, ਘੁਮਾ ਕੇ ਰੋਜ਼ ਦੀ ਰੋਜ਼ ਹਨਾ ਚੇਂਜ ਕਰ ਸਕਦੇ
ਇਹ ਤਾਂ ਹੀ ਘੁਮਾ ਕੇ ਰੋਜ਼ ਘੁਮਾਵਾਂਗੇ, ਬੱਚੇ ਨੇ ਫੇਰ ਹੀ ਗੁਰਮੁਖੀ ਯਾਦ ਹੋਊਗੀ ਨਾ।
ਸਾਰੀ ਉਮਰ ਲਈ ਕੈਲੰਡਰ ਬਣ ਜਾਂਦਾ।
ਹਾਂ।
ਨਾਲ ਤਾਂ ਦੇਸੀ ਮਹੀਨੇ ਯਾਦ ਰਹਿੰਦੇ ਨੇਗੇ ਹਨਾ।
ਬਿਲਕੁਲ।
ਬਹੁਤ ਬਹੁਤ ਵਧੀਆ ਹੈਗੀ।
ਲੱਕੜ ਇਹਦੇ ਲਈ ਕਾਹਦੀ ਵਰਤਦੇ?
ਇਹ ਵੀਰ ਜੀ ਸਾਰਾ MDF wood ਹੁੰਦੀ ਹੈ, ਲੈਮੀਨੇਸ਼ਨ ਸ਼ੀਟ ਨੂੰ ਤੁਸੀਂ ਧੋ ਸਕਦੇ ਹੋ ਪਾਣੀ ਨਾਲ ਇਹਨੂੰ। ਹਾਂ।
ਠੀਕ ਹੈ ਵੀਰੇ।
ਨਾ, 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 ਕੋਈ ਦਿੱਕਤ ਨਹੀਂ। ਅੱਜ ਮੀਂਹ, ਹੁਣ ਮੀਂਹ ਉੱਪਰ ਪਈ ਜਾਂਦਾ ਸੀ, ਬਸ ਕਰ ਹੀ ਨਹੀਂ ਰਹੇ ਇਹਨਾਂ ਨੂੰ।
ਬਹੁਤ ਸੋਹਣਾ ਬਾਈ।
ਹਾਂ, ਸਗੋਂ ਹੋਰ ਨਿਖਰ ਜਾਂਦੇ ਨੇ ਇਹ।
ਤੇ ਜਿਹੜਾ ਇੱਧਰ ਆ ਖਾਣ ਪੀਣ ਵਾਲਾ ਸਮਾਨ
ਇਹ ਵੀਰ ਜੀ, ਉਹ ਵੀਰ ਜੀ ਹੈਗੇ ਨੇ ਮਾਨਸੇ ਤੋਂ ਨੇ।
ਠੀਕ ਹੈ ਜੀ।
ਇਹ ਸਾਰਾ ਅਸੀਂ ਜ਼ਰੂਰ ਵੀਰ ਜੀ।
ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਆਪਾਂ। ਤੇ ਬਹੁਤ ਸੋਹਣਾ ਪਿਆ ਹੈਗਾ ਜੀ ਸਮਾਨ ਆਹ ਸਾਰਾ ਨੈਚੁਰਲੀ ਤਿਆਰ ਕੀਤਾ ਹੋਇਆ।
ਤੁਸੀਂ ਜੇ ਕਿਸੇ ਮੇਰਾ ਨਾਮ ਗੁਰਵਿੰਦਰ ਸਿੰਘ ਆ, ਮੇਰਾ ਮੋਬਾਈਲ ਨੰਬਰ ਹੈ 98767 51212। ਘਰੇ ਬੈਠੇ ਮੰਗਾ ਸਕਦੇ ਹੋ, ਕੈਸ਼ ਔਨ ਡਿਲੀਵਰੀ ਪੂਰੇ ਆਲ ਓਵਰ ਇੰਡੀਆ।
ਐਡਰੈਸ ਵੀ ਦੱਸ ਦਿਓ ਜੀ ਇੱਕ ਵਾਰੀ।
ਡਿਸਟ੍ਰਿਕਟ ਫਰੀਦਕੋਟ ਤੇ ਕੋਟਕਪੂਰੇ ਤੋਂ, ਆਪਣਾ ਕੋਟਕਪੂਰੇ ਸਟੋਰ ਆ ਵੀਰ ਜੀ ਬੇਸਿਕਲੀ, ਤੇ ਅਸੀਂ ਉੱਥੇ ਪੂਰੇ ਆਲ ਓਵਰ ਇੰਡੀਆ ਨੂੰ ਸਪਲਾਈ ਦੇ ਰਹੇ ਹਾਂ। 98767 51212, goonjshop.com ਤੇ ਜਾ ਕੇ ਐਂਟਰੀ ਵੈਬਸਾਈਟ ਸਰਚ ਕਰ ਲਓ, ਘਰੇ ਆਰਡਰ ਮੰਗਾ ਲਓ ਆਪ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜੀ।
ਜੀ ਆਇਆਂ ਨੂੰ ਵੀਰ ਜੀ, ਆਇਆਂ ਨੂੰ।
Thank you ਜੀ, thank you. ਤੇ ਉਧਰ ਬਾਈ ਜੀ ਕੋਲੇ ਵੀ ਚੱਲਦੇ ਆਂਗੇ, ਉਹਨਾਂ ਨਾਲ ਵੀ ਕਰਦੇ ਆਂਗੇ ਜੀ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਜੀ ਵੀਰੇ।
ਕਿਹੜਾ ਏਰੀਆ ਜੀ ਆਪਣਾ?
ਬਾਈ ਜੀ, ਆਪਣਾ ਪਿੰਡ ਬੀਰੋਕੇ, ਡਿਸਟ੍ਰਿਕਟ ਮਾਨਸਾ, ਭਿੱਖੀ ਬੁਢਲਾਡੇ ਦੇ ਕੋਲੇ ਪਿੰਡ ਪੈ ਜਾਂਦਾ।
ਠੀਕ ਹੈ, ਤੇ ਆਪਣੇ ਕੋਲੇ ਕੀ ਕੀ ਜਾਣਕਾਰੀ ਦਿਓ।
ਆਪਾਂ ਬਾਈ ਜੀ ਜ਼ਹਿਰ ਮੁਕਤ ਖੇਤੀ ਕਰਦੇ ਆਂ, ਬਿਨਾਂ ਰੇਹ ਸਪਰੇਅ ਤੋਂ ਪਿਛਲੇ 7-6 ਸਾਲਾਂ ਤੋਂ।
ਠੀਕ ਹੈ।
ਜਿਹਦੇ ਵਿੱਚ ਬਾਈ ਜੀ ਕਣਕ ਤੋਂ ਪਹਿਲਾਂ ਜਿਹੜਾ ਆਪਣਾ ਅਨਾਜ ਹੁੰਦਾ ਸੀ ਕੋਧਰਾ, ਕੋਧਰੇ ਦੀ ਖੇਤੀ ਕਰਦੇ ਆ ਬਾਈ ਜੀ।
ਠੀਕ ਹੈ ਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਆਪਣਾ ਅਸਲੀ ਅਨਾਜ ਸੀ।
ਹਰੀ ਕੰਗਣੀ, ਪੀਲੀ ਕੰਗਣੀ, ਸਵਾਂਖ, ਕੁਟਕੀ, ਗਿਲੋਏ। ਇਹਨਾਂ ਨੂੰ ਖਾਣ ਦੇ ਨਾਲ ਬਾਈ ਜੀ ਸਿਹਤ ਬਹੁਤ ਤੰਦਰੁਸਤ ਰਹਿੰਦੀ ਹੈ। ਸ਼ੂਗਰ ਵਾਲੇ ਦਾ ਸ਼ੂਗਰ ਖਤਮ ਹੁੰਦਾ, ਮੋਟਾਪੇ ਵਾਲੇ ਦਾ ਮੋਟਾਪਾ, ਕਿਸੇ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ, ਹੈਲਦੀ ਗਟਸ ਦੀ ਪ੍ਰੋਬਲਮ, ਉਹਦੇ ਲਈ ਬਹੁਤ ਚੰਗਾ।
ਠੀਕ ਹੈ।
ਇਹਨਾਂ ਤੋਂ ਤਿਆਰ, ਜਿਵੇਂ ਬੱਚੇ ਬਾਹਰੋਂ ਮੈਦਾ ਖਾਈ ਜਾਂਦੇ ਨੇ, ਕਦੇ ਨਿਊਡਲ, ਪੋਹਾ, ਪਾਸਤਾ, ਕੋਦਰੇ ਦੀ ਮੈਕਰੋਨੀ ਤਿਆਰ ਕਰੀ ਆ, ਕੋਦਰੇ ਦੀਆਂ ਨਿਊਡਲ ਤਿਆਰ ਕਰੀਆਂ ਨੇ, ਰਾਗੀ ਦਾ ਪੋਹਾ ਤਿਆਰ ਕਰਿਆ ਜੀ।
ਤੇ ਫਿਰ ਇਹਦਾ ਟੇਸਟ ਦਾ ਫਰਕ ਪਊਗਾ ਜਾਂ ਟੇਸਟ?
ਇਹਨੂੰ ਫਿਰ ਪੀਸ ਕੇ?
ਟੇਸਟ ਬਾਈ ਜੀ ਬਹੁਤ ਵਧੀਆ ਟੇਸਟ ਹੁੰਦਾ ਹੈਗਾ।
ਠੀਕ ਹੈ ਜੀ।
ਫਿਰ ਬਾਈ ਜੀ ਅਸੀਂ ਰਾਗੀ ਕੋਦਰੇ ਦੇ ਬਿਸਕੁਟ ਤਿਆਰ ਕਰੇ ਸੀ ਸਭ ਤੋਂ ਪਹਿਲਾਂ, ਜਦੋਂ ਕੋਦਰੇ ਦੀ ਖੇਤੀ ਕਰੀ ਸੀ, ਜੋ ਸਾਡੇ ਪੰਜ ਸੱਤ ਕੰਟਰੀਆਂ 'ਚ ਜਾ ਚੁੱਕੇ ਨੇ, ਜਿਨ੍ਹਾਂ ਕਰਕੇ ਸਾਡੇ ਬ੍ਰਾਂਡ ਦੀ ਬਹੁਤ ਜ਼ਿਆਦਾ ਪ੍ਰਮੋਸ਼ਨ ਹੋਈ। ਇਹ ਬਿਸਕੁਟ ਬਹੁਤ ਸਾਡਾ ਫੇਮਸ ਬਿਸਕੁਟ ਆ, ਰਾਗੀ ਕੋਦਰਾ, ਦੇਸੀ ਘਿਓ ਤੇ ਦੇਸੀ ਸ਼ੱਕਰ। ਫਿਰ ਬਾਈ ਜੀ ਹਾਂਜੀ, ਸਾਡਾ ਪਿੰਡ ਬੀਰੋਕੇ, ਅਸੀਂ ਆਪਦੇ ਪਿੰਡ ਨੂੰ ਬ੍ਰਾਂਡ ਬਣਾ ਕੇ ਨਾਂ ਰੱਖਿਆ ਉਹਦਾ।
ਉੱਤੇ ਫਿਰ ਤੁਸੀਂ ਪਿੰਡ ਦਾ ਨਾਮ ਵੀ ਲਿਖਿਆ।
ਸਹੀ ਹੈ ਵੀਰੇ।
ਆਪਾਂ ਪਿੰਡਾਂ ਨੂੰ ਆਪਦਿਆਂ ਨੂੰ ਅੱਗੇ ਲਿਜਾਣਾ।
ਵਧੀਆ ਵਧੀਆ ਵੀਰੇ, ਬਹੁਤ ਵਧੀਆ ਗੱਲ ਹੈ।
ਤੇ ਫਿਰ ਬਾਈ ਜੀ ਸਾਡੇ ਅਸੀਂ ਖਪਲੀ ਕਣਕ ਤੇ ਬੰਸੀ ਕਣਕ ਦੀ ਖੇਤੀ ਕਰਦੇ ਹਾਂ। ਉਹਨਾਂ ਕਣਕਾਂ ਦੇ ਵਿੱਚ ਨਿਊਟ੍ਰੀਸ਼ਨ ਦੀ ਵੈਲਿਊ ਜ਼ਿਆਦਾ ਹੁੰਦੀ ਹੈ, ਗਲੂਟਨ ਮਾਤਰਾ ਘੱਟ ਹੁੰਦੀ ਹੈ, ਉਹਨਾਂ ਤੋਂ ਤਿਆਰ ਅਸੀਂ ਬਿਸਕੁਟ ਕਰੇ ਨੇ। ਫਿਰ ਬਾਈ ਜੀ ਜਵੀ ਦਾ ਦਲੀਆ ਹੁੰਦਾ, ਜਿਹਦੇ ਵਿੱਚ ਬਹੁਤ ਜ਼ਿਆਦਾ ਨਿਊਟ੍ਰੀਸ਼ਨ ਤੇ 17% ਪ੍ਰੋਟੀਨ ਹੁੰਦਾ 100 ਗ੍ਰਾਮ ਦੇ ਵਿੱਚ, ਜਿਮ ਜੁਮ ਵਾਲੇ ਖਾਂਦੇ ਨੇ। ਇਹਨਾਂ ਤੋਂ ਤਿਆਰ ਅਸੀਂ ਬਾਈ ਜੀ ਬਿਸਕੁਟ ਤਿਆਰ ਕਰੇ ਨੇ ਓਟਸ ਦੇ। ਆ ਮਲਟੀਗ੍ਰੇਨ ਮਿੱਠੇ ਸ਼ੱਕਰ ਵਾਲੇ ਬਿਸਕੁਟ ਆ ਗਏ, ਮਲਟੀਗ੍ਰੇਨ ਸ਼ੂਗਰ ਫ੍ਰੀ ਬਿਸਕੁਟ ਆ ਗਏ ਸ਼ੂਗਰ ਵਾਲਿਆਂ ਵਾਸਤੇ। ਫਿਰ ਬਾਈ ਜੀ ਆਪਣੇ ਕੋਲੇ ਛੋਲੇ ਹੁੰਦੇ ਨੇ। ਠੰਡੀ ਚੱਕੀ ਲਾਈ ਹੈ ਜਿਹੜੀ 2 ਘੰਟਿਆਂ 'ਚ 16 ਕਿਲੋ ਆਟਾ ਕੱਢਦੀ ਹੈ। ਕੋਦਰੇ ਦਾ ਆਟਾ, ਰਾਗੀ ਦਾ ਆਟਾ, ਜੌਂ ਦਾ ਆਟਾ, ਜਵਾਹਰ ਦਾ ਆਟਾ। ਕਿਸੇ ਨੂੰ ਕਣਕ ਤੋਂ ਅਲਰਜੀ ਹੈ, ਉਹਨਾਂ ਵਾਸਤੇ ਆਟਾ ਹੁੰਦਾਗਾ। ਸ਼ੂਗਰ ਹੈ ਕਿਸੇ ਨੂੰ, ਉਹਨਾਂ ਵਾਸਤੇ ਆਟਾ। ਬਾਸਮਤੀ 1121 ਚੌਲ ਹੁੰਦੇ ਨੇ ਬਾਈ ਆਪਣੇ ਕੋਲੇ, ਅਨਪੋਲਿਸ਼ਡ, ਬਿਨ ਰੇਹ ਸਪਰੇਅ ਤੋਂ। ਫਿਰ ਬਾਈ ਜੀ ਅਸੀਂ ਚਾਹ ਮਸਾਲਾ ਤਿਆਰ ਕਰਦੇ ਹਾਂ, ਗਰਮ ਮਸਾਲਾ ਤਿਆਰ ਕਰਦੇ ਹਾਂ, ਭੁਜੀਆ ਤਿਆਰ ਕਰਦੇ ਹਾਂ ਜੀ। ਫਿਰ ਬਾਈ ਆਪਣੇ ਕੋਲੇ ਹਲਦੀ ਦੀ ਖੇਤੀ ਕਰਦੇ ਹਾਂ, ਜਿਹੜੀ 2% ਕੁਰਕਮੀਨ ਵਾਲੀ ਹੁੰਦੀ ਹੈ ਤੇ 7% ਕੁਰਕਮੀਨ ਵਾਲੀ ਹੁੰਦੀ ਹੈ, ਜਿਹੜੀ ਕੈਂਸਰ ਤੋਂ ਪ੍ਰੋਟੈਕਟ ਕਰਦੀ ਆ। ਹਲਦੀ ਤੋਂ ਤਿਆਰ ਅਸੀਂ ਦੋ ਪ੍ਰੋਡਕਟ ਤਿਆਰ ਕਰਦੇ ਹਾਂ। ਇੱਕ ਤਾਂ ਕਾੜਾ ਕਰਦੇ ਹਾਂ, ਕਿਸੇ ਨੂੰ ਖੰਘ ਹੈ, ਜ਼ੁਕਾਮ ਹੈ, ਗਠੀਆ, ਜੋੜਾਂ ਦੇ ਦਰਦ ਹੈ, ਪਾਚਨ ਸ਼ਕਤੀ 'ਚ ਪ੍ਰੋਬਲਮ ਹੈ, ਇਮਿਊਨਿਟੀ ਵੀਕ ਹੈ, ਬਲੱਡ ਨੂੰ ਪਿਉਰੀਫਾਈ ਕਰਦਾ। ਇੱਕ ਚਮਚਾ ਇੱਕ ਕੱਪ ਦੁੱਧ 'ਚ ਉਬਾਲ ਕੇ ਡੇਲੀ ਪੀਣਾ। ਕੋਈ ਵੀ ਲੇਡੀਜ਼ ਨੂੰ ਗਾਇਨੀ ਪ੍ਰੋਬਲਮ ਆ, ਭੈਣਾਂ ਨੂੰ, ਬਜ਼ੁਰਗਾਂ ਦੀ ਢੂਹੀ ਦਰਦ ਆ, ਗੋਡੇ ਦਰਦ ਆ, ਉਹਨਾਂ ਲਈ, ਕੋਈ ਬੱਚਾ ਸਪੋਰਟਸ ਗੇਮ 'ਚ ਪਾਇਆ, ਕਬੱਡੀ 'ਚ, ਉਹਦੇ ਸਟੈਮਿਨੇ ਦੇ ਲਈ ਤੁਸੀਂ ਇੱਕ ਚਮਚਾ ਸਵੇਰੇ ਦੁੱਧ, ਕੌਫੀ, ਚਾਹ ਨਾਲ ਲੈ ਸਕਦੇ ਹੋ। ਫਿਰ ਬਾਈ ਜੀ ਆਪਾਂ ਗੰਨੇ ਦੀ ਖੇਤੀ ਕਰਦੇ ਹਾਂ, 85 ਨੰਬਰ ਤੇ 18 ਨੰਬਰ ਤੇ 19 ਨੰਬਰ, ਤਿੰਨ ਤਰ੍ਹਾਂ ਦੇ ਗੰਨੇ ਦੀ ਵੈਰਾਈਟੀ ਲਾਉਣੇ ਆ। 85 ਨੰਬਰ ਗੰਨੇ ਦਾ ਗੁੜ ਆ ਗਿਆ ਸਾਡੇ ਕੋਲੇ ਤੇ ਸ਼ੱਕਰ ਆ ਗਈ। ਲੱਕੜ ਦਾ ਕੋਹਲੂ ਲਾਇਆ ਬਾਈ ਜੀ, ਜਿਹੜਾ ਕੋਲਡ ਪ੍ਰੈਸ ਵਰਜਨ ਤੇਲ ਤਿਆਰ ਕਰਦੇ ਆ, ਜਿਹਦੇ ਵਿੱਚ ਬਦਾਮ ਦਾ, ਅਲਸੀ ਦਾ, ਤਿਲਾਂ ਦਾ, ਨਾਰੀਅਲ ਦਾ ਤੇ ਸਰੋਂ ਦਾ। ਆਲੂ ਬੁਖਾਰੇ ਦੀ ਚਟਨੀ ਤਿਆਰ ਕਰੀ ਹੈ ਬਾਈ ਜੀ ਅਸੀਂ, ਬ੍ਰੈਡਾਂ ਤੇ ਲਾ ਕੇ ਖਾ ਸਕਦੇ ਹੋ, ਚੌਲਾਂ ਨਾਲ ਖਾ ਸਕਦੇ ਹੋ। ਇੱਕ ਟਾਈਮ ਦਾਲ ਰੋਟੀ ਨਹੀਂ, ਦਾਲ ਨਹੀਂ ਬਣਾਈ ਤਾਂ ਤੁਸੀਂ ਉਹਦੇ ਨਾਲ ਵੀ ਲੈ ਸਕਦੇ ਹੋ ਰੋਟੀ ਨਾਲ। ਕੱਦੂ ਦੀ ਚਟਨੀ ਤਿਆਰ ਕਰੀ ਹੈ ਬਾਈ ਜੀ ਅਸੀਂ। ਕਿੰਨੀ ਕਿਸੇ ਨੂੰ ਕਬਜ਼ ਰਹਿੰਦੀ ਹੈ ਬਾਈ ਜੀ, ਕਬਜ਼ ਚੂਰਨ, ਤੇਜ਼ਾਬ ਰਹਿੰਦਾ, ਤੇਜ਼ਾਬ ਚੂਰਨ ਹੁੰਦਾ ਗਾ। ਅੰਬ ਦਾ ਅਚਾਰ ਹੁੰਦਾ ਬਾਈ ਜੀ ਸਾਡੇ ਕੋਲੇ ਤੇ ਸਕੈਸ਼ ਤਿਆਰ ਕਰੇ ਨੇ। ਜਿਵੇਂ ਘਰੇ ਕੋਈ ਆਇਆ ਗਿਆ ਆ ਗਿਆ, ਆਪਾਂ ਠੰਡੇ ਪਿਆਉਣੇ ਆ ਬਾਈ ਜੀ, ਨਿਰੇ ਕੈਮੀਕਲ ਹੁੰਦੇ ਨੇ। ਨਿਰੇ ਅੰਬਾਂ ਤੋਂ ਤਿਆਰ ਕਰਿਆ, ਸਫੈਦੇ ਅੰਬ ਤੋਂ ਬਾਈ ਜੀ। 4 ਚਮਚੇ ਇੱਕ ਗਲਾਸ ਪਾਣੀ ਚ ਪਾ ਲਓ, ਚਾਹੇ ਦੁੱਧ ਚ ਪਾ ਲਓ। ਸ਼ੂਗਰ ਵਾਲਿਆਂ ਵਾਸਤੇ ਜਾਮਣ ਦਾ ਸਕੈਸ਼ ਤਿਆਰ ਕਰਿਆ ਬਾਈ ਜੀ। ਅਨਾਨਾਸ ਦਾ ਸਕਿਨ ਦੇ ਲਈ ਬਹੁਤ ਚੰਗਾ ਹੁੰਦਾ ਗਾ।
ਠੀਕ ਹੈ ਬਾਈ।
ਫਿਰ ਬਾਈ ਜੀ ਖਜੂਰ ਦੀ ਸ਼ੱਕਰ ਹੁੰਦੀ ਹੈ ਆਪਣੇ ਕੋਲੇ, ਡੇਟ ਸ਼ੱਕਰ, ਤੇ ਕਿਸੇ ਨੂੰ ਸ਼ੂਗਰ ਹੈ ਬਾਈ ਜੀ, ਉਹਨਾਂ ਦਾ ਸ਼ੂਗਰ ਲੈਵਲ ਇੰਡੈਕਸ 35 ਤੇ ਰੱਖੂਗੀ, ਜੋ ਨਾਰਮਲ ਗੁੜ ਤੇ ਸ਼ੱਕਰ ਖਾਣ ਨਾਲ 100 ਤੇ ਚੱਲ ਜਾਂਦਾ ਹੈਗਾ। ਸ਼ੱਕਰ ਖਾ ਸਕਦੇ ਹੋ, ਚਾਹ 'ਚ ਪਾ ਸਕਦੇ ਹੋ, ਘਿਓ ਪਾ ਕੇ ਊਂ ਖਾ ਸਕਦੇ ਹੋ। ਮਰਿੰਗਾ ਪਾਊਡਰ ਹੁੰਦਾ ਸਾਡੇ ਕੋਲੇ, ਓਵਰਆਲ ਹੈਲਥ ਦੇ ਲਈ ਬਹੁਤ ਚੰਗਾ ਹੈਗਾ। ਖਪਲੀ ਕਣਕ ਦੀਆਂ ਸੇਵੀਆਂ ਨੇ। ਕਿਸੇ ਨੂੰ ਵੀ ਸਾਡੇ ਪਿੰਡ ਬੀ ਦੇ ਆਰਗੈਨਿਕ ਪ੍ਰੋਡਕਟ ਚਾਹੀਦੇ ਨੇ, ਬਿਨ ਰੇਹ ਸਪਰੇਅ ਤੋਂ, ਬਿਨ ਕੈਮੀਕਲ ਤੋਂ, ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ ਜੀ, 8427116674, 8427116674।
ਇੱਕ ਵਾਰੀ ਐਡਰੈਸ ਵੀ ਦੱਸ ਦਿਓ।
ਐਡਰੈਸ ਸਾਡਾ ਪਿੰਡ ਬੀਰੋਕੇ, ਡਿਸਟ੍ਰਿਕਟ ਮਾਨਸਾ, ਭਿੱਖੀ ਬੁਢਲਾਡੇ ਦੇ ਕੋਲੇ ਰਹਿ ਜਾਂਦਾ ਜੀ। ਮੇਰਾ ਨਾਮ ਲਵਪ੍ਰੀਤ ਸਿੱਧੂ ਜੀ। ਤੇ ਆਪਣਾ ਸਾਹਮਣੇ ਬੋਰਡ ਲੱਗਿਆ ਬਾਈ ਜੀ, ਇੱਕ ਵਾਰੀ ਬੋਰਡ ਵੀ ਦਿਖਾ ਦਿਓ।
ਹਾਂ, ਉਹ ਬੋਰਡ ਦਿਖਾ ਦਿੰਦੇ ਹਾਂ।
ਦਿੱਕਤ ਆ ਜਾਂਦੀ ਹੈ, ਸਕਰੀਨ ਤੇ ਨੰਬਰ।
ਠੀਕ ਹੈ ਵੀਰੇ। ਠੀਕ ਹੈ, ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਆ ਬਾਈ ਹੁਣਾਂ ਦਾ ਹੈਗਾ ਬੋਰਡ ਤੇ
ਪਿੰਡ ਬੀਰੋਕੇ।
ਇਹ ਨੰਬਰ ਜਿਹੜਾ ਤੁਸੀਂ ਆ ਲਿਖਿਆ ਹੋਇਆ ਹੈਗਾ ਜੀ, ਤੇ ਇੱਥੇ ਤੁਸੀਂ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਸਾਰਾ ਕੁਦਰਤੀ ਚੀਜ਼ਾਂ ਤੋਂ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਆਟਾ ਵਗੈਰਾ ਸਾਰਾ ਕੁਝ ਉਹ ਤਿਆਰ ਕਰਦੇ ਨੇਗੇ ਜੀ ਬਾਈ ਹੁਣੀ ਨੈਚੁਰਲ। ਤੇ ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ ਬਾਈ ਹੁਣਾਂ ਨਾਲ। ਤੇ ਹੁਣ ਆਪਾਂ ਚੱਲਦੇ ਆਂਗੇ ਜੀ ਅੱਗੇ ਨੂੰ, ਅੱਗੇ ਦੇਖਦੇ ਆਂਗੇ ਜੀ ਅਮਰੀਕ ਘੁਲਾੜਾ। ਤੇ ਇੱਧਰ ਆ ਬਾਈ ਹੁਣਾਂ ਕੋਲੇ ਰੱਖਿਆ ਹੋਇਆ ਹੈਗਾ ਜੀ ਧਨੀਆ ਪਾਊਡਰ, ਮਸਾਲੇ ਵਗੈਰਾ ਨੇਗੇ ਜੀ ਸਾਰੇ, ਤੇ ਮਿਰਚ, ਛੋਲੇ ਤੇ ਮਲਟੀਗ੍ਰੇਨ ਆਟਾ ਹੈਗਾ ਜੀ। ਤੇ ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆਂਗੇ ਤੇ ਉਹ ਸਾਰਾ ਸਮਝਾ ਦੇਣਗੇ ਜੀ ਆਪਾਂ ਨੂੰ। ਲਓ ਜੀ।
ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਸ ਐਂ ਹੱਥ 'ਚ ਹੀ ਰੱਖ ਲਓ।
ਅੱਛਾ, ਠੀਕ ਹੈ ਜੀ।
ਤੇ ਦਿਓ ਜੀ ਜਾਣਕਾਰੀ।
ਸਾਡਾ ਗੁੜ ਦਾ ਕੰਮ ਹੈ ਪਹਿਲਾਂ ਪੁਰਾਣਾ।
ਠੀਕ ਹੈ ਜੀ।
ਘੁਲਾੜਾ ਲੱਗਿਆ ਹੋਇਆ ਆਪਣਾ ਮੇਨ ਰੋਡ ਤੇ, ਬਠਿੰਡਾ ਬਰਨਾਲਾ ਰੋਡ ਤੇ, ਲਹਿਰੇ ਬੇਗੇ ਅਮਰੀਕ ਘੁਲਾੜਾ। ਹਾਂਜੀ ਹਾਂ, ਬੋਰਡ ਲੱਗਿਆ ਹੋਇਆ। ਉਦੋਂ ਬਾਅਦ ਅਸੀਂ ਹੁਣ ਇਹ ਕੰਮ ਸ਼ੁਰੂ ਕੀਤਾ ਹੈ ਮਸਾਲਿਆਂ ਦਾ, ਦਾਲਾਂ ਦਾ, ਮਲਟੀਗ੍ਰੇਨ ਆਟੇ ਦਾ, ਤੇਲ ਦਾ ਤੇ ਚਾਹ ਦਾ।
ਠੀਕ ਹੈ ਜੀ।
ਚਾਹ ਜਿਹੜੀ ਸਾਡੇ ਕੋਲੇ ਦੋ ਤਿੰਨ ਤਰ੍ਹਾਂ ਦੀ ਚਾਹ ਹੈਗੀ। ਇੱਕ ਤਾਂ ਆਮ ਰੈਗੂਲਰ ਜਿਹੜੀ ਬਰੀਕ ਚਾਹ ਹੁੰਦੀ ਹੈ।
ਹਾਂਜੀ।
ਇੱਕ ਜਿਹੜੀ ਮੋਟੀ ਚਾਹ ਬਗੈਰ ਕੈਮੀਕਲ ਤੋਂ, ਇਹ ਕਲਰ ਨਹੀਂ ਚੇਂਜ ਕਰੂਗੀ, ਕੱਲਾ ਸਵਾਦ ਬਦਲੂਗੀ।
ਠੀਕ ਹੈ ਜੀ।
ਚਾਹੇ ਤੁਸੀਂ ਦੁੱਧ ਚ ਪਾ ਕੇ ਵੀ ਦੇਖ ਸਕਦੇ ਹੋ ਇਹਨੂੰ।
ਠੀਕ ਹੈ ਜੀ।
ਇੱਕ ਸਾਡੇ ਕੋਲੇ ਗ੍ਰੀਨ ਟੀ ਹੈ। ਗ੍ਰੀਨ ਟੀ ਜਿਹੜੀ ਸਾਡੀ ਇਸ ਫਾਰਮ ਚ ਆਉਂਦੀ ਹੈ, ਇਸ ਤਰ੍ਹਾਂ ਚ ਆਉਂਦੀ ਹੈ। ਜਦੋਂ ਆਪਾਂ ਇਹਨੂੰ ਅਪਲਾਈ ਕਰਦੇ ਹਾਂ, ਉਦੋਂ ਇਹ ਇਸ ਤਰ੍ਹਾਂ ਪੱਤਿਆਂ ਦੀ ਫਾਰਮ ਚ ਆ ਜਾਂਦੀ ਹੈ। ਇਹਨੂੰ ਬਣਾਉਣ ਦਾ ਤਰੀਕਾ ਇਹ ਹੈ, ਤੁਸੀਂ ਕੱਪ ਲੈਣਾ ਹੈ, ਕੱਪ ਦੇ ਵਿੱਚ ਤੁਸੀਂ ਇੰਨੀ ਕੁ ਗ੍ਰੀਨ ਟੀ ਪਾਉਣੀ ਹੈ ਜਿੰਨੀ ਤੁਹਾਡੀ ਚੁੰਡੀ ਚ ਆ ਜੇ, ਇੱਕ ਚੁੰਡੀ ਇੰਨੀ ਕੁ। ਉਦੋਂ ਬਾਅਦ ਤੁਸੀਂ ਇਹਦੇ ਚ ਗਰਮ ਪਾਣੀ ਬੋਇਲ ਕੀਤਾ ਹੋਇਆ ਪਾ ਲਓ। ਬਸ ਇਹਨੂੰ 5 ਕੁ ਮਿੰਟ ਦਾ ਟਾਈਮ ਦਿਓ। ਜੇ ਤੁਹਾਨੂੰ ਜਲਦੀ ਹੈ ਤਾਂ ਇਹਨੂੰ ਚਮਚੇ ਨਾਲ ਹਿਲਾ ਲਓ, ਨਹੀਂ 5 ਕੁ ਮਿੰਟਾਂ ਦਾ ਟਾਈਮ ਦੇ ਦਿਓ। 5 ਮਿੰਟਾਂ 'ਚ ਤੁਹਾਡੀ ਗ੍ਰੀਨ ਟੀ ਬਣ ਕੇ ਤਿਆਰ ਹੈ। ਕੋਈ ਇਹਦੇ 'ਚ ਸ਼ੂਗਰ ਐਡ ਕਰਨ ਦੀ ਲੋੜ ਨਹੀਂ, ਕੋਈ ਹੋਰ ਕੁਝ ਪਾਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਜਦੋਂ ਤੁਸੀਂ ਪੀਓਗੇ, ਨਾ ਹੀ ਤੁਹਾਨੂੰ ਸ਼ੂਗਰ ਦੀ ਲੋੜ ਪਵੇ, ਮਹਿਸੂਸ ਹੋਵੇ ਵੀ ਆਪਾਂ ਫਿੱਕਾ ਕੁਝ ਪੀ ਜਾਂਦੇ ਹਾਂ, ਇੰਨੀ ਟੇਸਟੀ ਬਣ ਜਾਂਦੀ ਹੈ। ਤੇ ਬਣਨ ਤੋਂ ਬਾਅਦ ਇਹਦੇ ਸਾਰੇ ਪੱਤੇ ਖੁੱਲ ਜਾਂਦੇ ਆ ਇਸ ਤਰ੍ਹਾਂ, ਤੁਹਾਨੂੰ ਸਾਰਾ ਚਾਨਣ ਹੋ ਜਾਊਗਾ ਵੀ ਕੋਈ ਇਹਦੇ 'ਚ ਕੈਮੀਕਲ ਹੈ ਜਾਂ ਵਿਦਆਊਟ ਕੈਮੀਕਲ ਹੈ।
ਤੇ ਜਿਹੜੇ ਇਹ ਪੱਤੇ ਨੇਗੇ ਫਿਰ ਇਹ?
ਇਹ ਬਸ ਜੀ ਇੱਕ ਵਾਰੀ ਵਰਤ ਕੇ ਫਿਰ ਉਦੋਂ ਬਾਅਦ ਵੇਸਟ ਹੈ।
ਠੀਕ ਹੈ ਜੀ।
ਕਿਉਂਕਿ ਇਹ ਨੈਚੁਰਲ ਹੈ, ਇਹਦੇ 'ਚ ਕੋਈ ਕੈਮੀਕਲ ਨਹੀਂ ਪਾਇਆ ਹੋਇਆ।
ਇੱਕ ਵਾਰੀ ਵਰਤਿਆ ਜਾਊਗਾ ਇਹ।
ਹਾਂਜੀ ਹਾਂ, ਇੱਕ ਵਾਰੀ। ਇਹਦਾ ਬਹੁਤ ਲੰਮਾ ਟਾਈਮ ਚੱਲ ਜਾਂਦੀ ਹੈ। 100 ਗ੍ਰਾਮ ਦੀ ਪੈਕਿੰਗ ਹੈ, ਇੱਕ ਬੰਦੇ ਨੂੰ ਮਹੀਨਾ ਨਹੀਂ ਮੁੱਕਦੀ।
ਕਈ ਵਾਰੀ ਹੁੰਦਾ ਕਿ ਬੰਦਾ ਨਾਲ ਪੱਤੇ ਵੀ ਖਾਣ ਲੱਗ ਜਾਂਦਾ ਗਾ।
ਹਾਂ, ਨਹੀਂ, ਚੱਬ ਸਕਦਾ ਕੋਈ, ਇਹਦੇ 'ਚ ਕੋਈ ਮਾੜੀ ਚੀਜ਼ ਨਹੀਂ।
ਠੀਕ ਹੈ।
ਚੱਬ ਵੀ ਸਕਦਾ, ਪਰ ਜਿਹੜਾ ਪਾਣੀ ਨੇ ਕੰਮ ਕਰਨਾ ਹੈ, ਉਹ ਪਾਣੀ ਬਿਹਤਰ ਕਰਦਾ ਹੈ।
ਉਹ ਅਰਕ ਨਿਕਲ ਜਾਂਦਾ ਗਾ ਨਾ ਉਹਨਾਂ ਦਾ।
ਹਾਂ, ਖਾਣਾ ਖਾਣ ਤੋਂ ਬਾਅਦ ਲੈਣੀ ਹੈ ਇਹ, ਖਾਲੀ ਪੇਟ ਨਹੀਂ ਲੈਣੀ।
ਠੀਕ ਹੈ। ਠੀਕ ਹੈ ਜੀ।
ਹਾਂ, ਆਹ ਸਾਰਾ ਕੋਲਡ ਪ੍ਰੈਸ ਤੇਲ ਹੈ ਸਾਡੇ ਕੋਲੇ ਕੀਤਾ ਹੋਇਆ।
ਚਲੋ ਜੀ।
ਤੁਸੀਂ ਤੇਲ ਦੇਖੋ, ਜਿੱਦਾਂ ਸ਼ਹਿਦ ਹੁੰਦਾ ਇਸ ਤਰ੍ਹਾਂ ਇੰਨਾ ਗੂੜਾ ਗਾ, ਇੰਨਾ ਸੰਘਣਾ ਤੇਲ ਹੈ। ਇਹ ਪੀਲੀ ਸਰੋਂ ਦਾ, ਆਹ ਕਾਲੀ ਸਰੋਂ ਦਾ, ਹਾਂ, ਆਹ ਬਦਾਮ ਦਾ ਤੇਲ ਹੈ, ਆਹ ਕੋਕੋਨਟ ਆਇਲ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਇਹ ਸਾਰਾ ਕੁਝ ਤੁਸੀਂ ਆਪ ਤਿਆਰ ਕਰਦੇ ਹੋਗੇ?
ਇਹ ਸਾਰਾ ਸਾਰਾ, ਹਾਂਜੀ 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 ਹਾਂਜੀ। ਕੋਈ ਸਾਤੋਂ ਲੈਣਾ ਚਾਹੁੰਦਾ, ਮੰਗਾਉਣਾ ਚਾਹੁੰਦਾ ਚੀਜ਼, ਮਸਾਲਿਆਂ ਵਗੈਰਾ, ਆਹ ਸਾਡਾ ਐਡਰੈਸ ਹੈ, ਆਨਲਾਈਨ ਸਾਨੂੰ ਫੋਨ ਕਰਕੇ ਮੰਗਵਾ ਸਕਦਾ ਹੈ, ਅਸੀਂ ਭੇਜ ਦਿੰਦੇ ਹਾਂ।
ਠੀਕ ਹੈ ਜੀ। ਲਓ ਜੀ,
ਇੱਕ ਵਾਰੀ ਸਕਰੀਨ ਤੇ ਵੀ ਆਪਦਾ ਨੰਬਰ ਦੱਸ ਦਿਓ।
ਆਹ ਐਡਰੈਸ ਹੈ ਜੀ,
ਹਾਂਜੀ, ਸਕਰੀਨ ਤੇ ਨੰਬਰ ਆਪਣਾ ਹੈਗਾ 75892 90579।
ਠੀਕ, ਤੇ ਇੱਕ ਵਾਰੀ ਐਡਰੈਸ ਵੀ ਦੱਸ ਦਿਓ।
ਹਾਂ, ਐਡਰੈਸ ਸਾਡਾ ਹੈਗਾ ਬਠਿੰਡਾ ਬਰਨਾਲਾ ਰੋਡ, NH 7, ਪਿੰਡ ਲਹਿਰਾ ਬੇਗਾ, ਅਮਰੀਕ ਘਲਾੜਾ।
ਐਡਰੈਸ ਵੀ ਦੱਸ ਦਿਓ ਜੀ।
ਠੀਕ ਹੈ,
ਠੀਕ ਹੈ ਜੀ।
ਇਹ ਇਧਰੋਂ ਬਠਿੰਡੇ ਬਣੇ ਜਦੋਂ ਆਪਾਂ ਆਉਣੇ ਆਂਗੇ, ਟੋਲ ਟੱਪ ਕੇ 1.5 ਕਿਲੋਮੀਟਰ ਤੇ ਆਪਣਾ ਘਲਾੜਾ,
ਠੀਕ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਇੱਕੋ ਹੀ ਘਲਾੜਾ ਹੈ ਇਸ ਰੋਡ ਤੇ ਵੱਡਾ ਆਪਣਾ।
ਠੀਕ ਹੈ ਜੀ, ਧੰਨਵਾਦ ਜੀ
ਧੰਨਵਾਦ
ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ। ਠੀਕ ਹੈ। ਤੇ ਮੌਸਮ ਥੋੜਾ ਹੋ ਗਿਆ ਜੀ ਖਰਾਬ, ਫੇਰ ਮੀਂਹ ਪੈਣ ਲੱਗ ਗਿਆ, ਤਾਂ ਕਰਕੇ ਇੱਥੇ ਖੜ ਗਏ ਸੀਗੇ ਆਪਾਂ। ਤੇ ਆਹ ਟੈਂਟ ਲੱਗਿਆ ਹੋਇਆ ਹੈਗਾ ਜੀ ਉਰੇ, ਤੇ ਟੈਂਟ ਦੇ ਹੇਠਾਂ ਜੀ ਸਟਾਲ ਲੱਗੀ ਹੋਈ ਹੈਗੀ ਜੀ ਅਗਰਵਾਲ ਮਾਰਬਲ ਹਾਊਸ। ਤੇ ਬਾਈ ਹੁਣਾਂ ਦਾ ਕੋਲੇ ਨਾ ਆਹ ਮਾਰਬਲ ਦਾ ਗਾ ਸਾਰਾ ਸਿਸਟਮ ਆ, ਤੇ ਇੱਧਰ ਪਿਆ ਹੈਗਾ ਜੀ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਸਾਰਾ। ਤੇ thank you ਜੀ। ਤੇ ਆਹ ਮਾਰਬਲ ਪਿਆ ਹੈਗਾ ਜੀ ਸਾਰਾ ਉਰੇ, ਤੇ ਇਹ ਜਾਣਕਾਰੀ ਲੈਂਦੇ ਆ ਬਾਈ ਹੁਣਾਂ ਤੋਂ ਤੇ ਐਡਰੈਸ ਵਗੈਰਾ ਵੀ ਪੁੱਛਦੇ ਹੈਗੇ ਜੀ।
ਇੱਕ ਵਾਰੀ ਬਾਈਆਂ ਤੋਂ ਐਡਰੈਸ ਪੁੱਛ ਲਓ।
ਫਿਰ ਦੱਸੋਗੇ ਜੀ? ਆਹ ਮਾਈਕ ਲੈ ਲਓ ਜੀ।
ਕਿੱਥੇ ਲਾਈ
ਬਾਈ ਹੱਥ 'ਚ ਹੀ ਰੱਖ ਲਓ ਚਾਹੇ।
ਬੋਲੋ ਦੱਸੀ ਐਡਰੈਸ।
ਹਾਂਜੀ ਵੀਰੇ, ਹੁਣ ਦੱਸੋ ਜੀ।
ਆਪਣਾ ਭੁੱਚੋ ਕੈਂਚੀਆਂ ਦੇ ਚੌਂਕ ਦੇ ਜਿਹੜਾ ਪੁਲ ਆਉਂਦਾ ਹੈਗਾ ਕੈਂਚੀਆਂ ਵਾਲਾ, ਉਹਦੇ ਨਾਲ ਆ ਸੱਜੇ ਹੱਥ ਆ ਰਾਧਾ ਸਵਾਮੀ ਬਿਆਸ ਵਾਲਿਆਂ ਦਾ ਡੇਰਾ ਹੀ ਉੱਥੇ, ਠੀਕ ਆ, ਉੱਥੇ ਅਗਰਵਾਲ ਮਾਰਬਲ ਤੇ ਪਹੁੰਚੋ।
ਠੀਕ ਠੀਕ ਹੈ, ਠੀਕ ਹੈ ਜੀ,
ਜਿਹੜਾ ਆਪਾਂ ਕਾਰਡ ਦੇ ਰਹੇ ਹਾਂ ਤੁਹਾਨੂੰ, ਇਹਦੇ ਉੱਤੇ ਆਪਾਂ 20 ਤੋਂ 40% ਆਫ ਦੇ ਰਹੇ ਹਾਂ, ਮਾਰਬਲ, ਟਾਈਲਾਂ, ਗ੍ਰੇਨਾਈਟ, ਸਾਰਾ ਕੁਝ ਵੀ ਆ।
ਠੀਕ ਹੈ ਜੀ, ਠੀਕ ਹੈ ਵੀਰੇ। ਇਹ ਕਿੰਨੇ ਟਾਈਮ ਲਈ ਆਫਰ ਇਹ ਜੀ?
ਇਹ ਆਪਣੇ ਕੋਲ ਹੈਗਾ ਦੀਵਾਲੀ ਤੱਕ ਆਫਰ।
ਦੀਵਾਲੀ ਤੱਕ ਹੈ ਜੀ। ਠੀਕ ਹੈ ਵੀਰੇ। ਤੇ ਜਿਹੜਾ ਮਾਰਬਲ ਆ ਗਿਆ, ਇਹਦੇ ਬਾਰੇ ਵੀ ਦੱਸੋਗੇ ਮਾੜਾ ਜਿਹਾ ਵੀ ਇਹ ਅਲੱਗ-ਅਲੱਗ ਵੈਰਾਈਟੀ ਹੁੰਦੀ ਹੈਗੀ ਹੈ ਸਾਰੇ?
ਇਹ ਸਾਰੀ ਅਲੱਗ-ਅਲੱਗ ਵੈਰਾਈਟੀ ਹੁੰਦੀ ਹੈ ਇਹਦੇ ਵਿੱਚ ਵੀਰੇ। ਜਿਵੇਂ ਆ ਜਾਂਦਾ ਆਪਣਾ ਰਾਜਸਥਾਨ ਵਾਲਾ, ਸਾਊਥ ਵਾਲਾ, ਕਲਕੱਤੇ ਵਾਲਾ, ਸਾਰੇ ਮਿਲ ਜਾਂਦੇ ਆਪਣੇ ਕੋਲੇ, ਜਿਵੇਂ USA ਦਾ, ਕੈਨੇਡਾ ਦਾ, ਸਾਰੇ ਹੈਗੇ ਆ।
ਹੂੰ ਹੂੰ ਠੀਕ ਹੈ ਵੀਰੇ, ਉਹਦੇ ਹਿਸਾਬ ਨਾਲ ਰੇਟ ਵੀ ਉਹਨਾਂ ਦਾ ਫਿਰ ਅਲੱਗ-ਅਲੱਗ।
ਜਿਵੇਂ ਇਟਾਲੀਅਨ ਮਾਰਬਲ ਇਟਲੀ ਵਗੈਰਾ ਦਾ ਉਹ ਵੀ ਹੈਗਾ।
ਠੀਕ ਹੈ ਵੀਰੇ।
ਇਹ ਸਾਰੇ ਅਲੱਗ-ਅਲੱਗ ਆ। ਜਿਹੜਾ ਆਪਣੇ ਕੋਲੇ ਰਾਜਸਥਾਨ ਵਾਲੇ ਹੈਗੇ ਆ, ਉਹ ਮੰਨ ਕੇ ਚੱਲੋ ਵੀ 60 ਰੁਪਏ ਤੋਂ ਲੈ ਕੇ 85 ਰੁਪਏ ਤੱਕ ਹੈਗਾ।
ਹਾਂਜੀ,
ਜਿਹੜਾ ਸਾਊਥ ਵਾਲਾ ਹੈਗਾ, 85 ਰੁਪਏ ਤੋਂ ਲੈ ਕੇ 150, 200, 300 ਤੱਕ ਵੀ ਪਿਆ ਹੈਗਾ।
ਠੀਕ ਹੈ, ਠੀਕ ਹੈ ਵੀਰੇ,
ਜਿਵੇਂ ਆਪਣੇ ਕੋਲੇ ਕੈਨੇਡਾ, USA ਦਾ ਹੈਗਾ, ਉਹ ਮੰਨ ਕੇ 900 ਰੁਪਏ ਤੋਂ ਸਟਾਰਟ ਹੋ ਗਿਆ।
ਠੀਕ ਹੈ ਵੀਰੇ,
ਆਪਣੇ ਕੋਲੇ ਕੰਪੋਜ਼ਿਟ ਕੁਆਰਟਸ ਵੀ ਮਿਲ ਜਾਂਦਾ ਹੈਗਾ।
ਠੀਕ ਹੈ ਜੀ,
ਵੈਰਾਈਟੀ ਬਹੁਤ ਆ ਟਾਇਲ ਦੇ ਵਿੱਚ, A ਤੋਂ ਲੈ ਕੇ Z ਤੱਕ ਆਪਣੇ ਕੋਲ।
ਤੇ ਆਹ ਸਾਰਾ ਪਿਆ ਹਨਾ ਜੀ ਇੱਧਰ?
ਜਿਵੇਂ ਫਰਸ਼ ਵਾਸਤੇ ਅੱਜ ਕੱਲ੍ਹ ਯੂਜ਼ 2x2, 2x4, 32 64, 6x4, 4x8।
ਹਰ ਤਰ੍ਹਾਂ ਦਾ ਸਾਈਜ਼ ਮਿਲ ਜੂਗਾ ਜੀ।
ਹਰ ਤਰ੍ਹਾਂ ਦਾ ਸਾਈਜ਼ ਮਿਲੂਗਾ।
ਕੋਈ ਪੂਰੀ ਵੱਡੀ ਉਹ ਲਵਾਉਂਦੇ ਨੇਗੇ ਟਾਇਲ ਇੱਕ?
ਉਹ 4x8 ਦੇ ਵਿੱਚ ਸਾਈਜ਼, ਵੱਡੇ ਤੋਂ ਵੱਡਾ ਸਾਈਜ਼।
ਉਹ ਵੀ ਮਿਲ ਜੂਗਾ ਜੀ। ਠੀਕ ਹੈ ਵੀਰੇ।
ਅੱਜ ਕੱਲ੍ਹ ਵਰਤਦੇ ਆ।
ਹਾਂ, ਉਹ ਕਿਉਂਕਿ ਉਹ ਸੋਹਣਾ ਲੱਗਦਾ ਹਨਾ ਲੱਗਿਆ ਹੋਇਆ, ਬਹੁਤ ਲਵਾਉਂਦੇ ਨੇਗੇ।
ਪੇਪਰ ਮੈਟ ਵੀ ਆਪਣੇ ਕੋਲ, ਗਲੋਸ ਟਾਇਲ ਵੀ ਹੈ।
ਤੇ ਆਹ ਪਿਆ ਹੈਗਾ ਜੀ ਸਾਰਾ ਮਾਰਬਲ ਇੱਧਰ ਬਾਈ ਹੁਣਾਂ ਦਾ।
ਜਿਹੜੀ ਇੰਟਰਲੌਕ ਟਾਇਲ ਲੱਗਦੀ ਆ, ਉਹਦੇ ਵਾਸਤੇ ਵੀ ਆਪਣੇ ਕੋਲੇ ਟਾਇਲ ਹੈਗੀ ਆ।
ਠੀਕ ਹੈ ਜੀ।
ਇਹ ਆਨਲਾਈਨ ਇਹਦੇ ਵਿੱਚ 20 mm ਆ, ਠੀਕ ਆ, ਆਹ ਦੇਖੋ।
ਠੀਕ ਹੈ, ਇਹ ਇੰਟਰਲੌਕ ਦਾ ਕੰਮ ਕਰਦੀ ਹੈ ਫਿਰ?
ਇੰਟਰਲੌਕ ਦਾ।
ਠੀਕ ਹੈ ਵੀਰੇ।
ਠੀਕ ਹੈ ਸਰ, ਇਹਦੇ ਵਿੱਚ ਆਪਣੇ ਕੋਲ 16 mm ਤੇ 20 mm।
ਠੀਕ ਹੈ ਜੀ।
ਆਹ ਆਪਣੀ ਫਰਸ਼ ਆ ਗਈ 32 ਇਹਦੇ ਵਿੱਚ 32 64, 32 32, 2x4, 4x6 ਵੀ ਆਪਣੇ ਕੋਲ ਟਾਇਲ ਹੈਗੀ ਆ।
ਇਹ ਫਰਸ਼ ਆ ਗਿਆ, ਠੀਕ ਹੈ ਜੀ। ਠੀਕ ਹੈ।
ਇਹ ਦੇਖੋ, ਇਹਦੇ ਵਿੱਚ ਆਪਣੇ ਕੋਲੇ ਵੈਰਾਈਟੀ ਸਾਰੀ ਪੇਪਰ ਮੈਟ ਆਉਂਦੀ ਆ, ਕਾਰਲਿੰਗ ਆਉਂਦੀ ਆ, ਮੈਟ ਆਉਂਦੀ ਆ ਤੇ ਗਲੋਸ। ਇਹ 'ਚ ਚਾਰ ਟਾਈਲਾਂ ਦੇ ਵਿੱਚ ਚਾਰ ਵੈਰਾਈਟੀ ਆਉਂਦੀ ਆ।
ਠੀਕ ਹੈ ਜੀ।
ਇਹ ਹੈਗੀ ਪੇਪਰ ਮੈਟ, ਇਹ ਗਲੋਸ ਤੇ ਮੈਟ ਦੇ ਵਿੱਚ ਹੁੰਦੀ ਆ। ਇਹ ਦੇਖੋ।
ਠੀਕ ਹੈ ਜੀ।
ਇਹ ਅੱਜ ਕੱਲ੍ਹ ਜੇ ਮਾਰਬਲ ਦੀ ਨੈਚੁਰਲ ਦੀ ਲੁੱਕ ਦਿਓ।
ਹਾਂ ਹਾਂ, ਆਹ ਸੋਹਣਾ ਲੱਗਦਾ ਹੈਗਾ ਵੀ।
ਇਹਦੇ ਵਿੱਚ ਵੈਰਾਈਟੀ ਬਹੁਤ ਆਪਣੇ ਕੋਲ।
ਠੀਕ ਹੈ ਜੀ, ਤੇ ਧੰਨਵਾਦ ਵੀਰੇ ਬਹੁਤ ਬਹੁਤ। ਆਹ ਕਾਰਡ ਲੈ ਲਿਆ ਤੁਹਾਡਾ ਤੇ ਨੰਬਰ ਇੱਕ ਵਾਰੀ ਦੱਸ ਦਿਓ ਤੁਸੀਂ ਸਾਰਿਆਂ ਨੂੰ ਹਨਾ।
ਜਿਹੜਾ ਹੈਗਾ ਜੀ ਆਪਣੇ ਕੋਲ ਮੰਨ ਕੇ 8591802159।
ਠੀਕ ਹੈ ਜੀ।
97801 48649।
ਤੇ ਇੱਕ ਵਾਰੀ ਐਡਰੈਸ ਵੀ ਦੱਸ ਦਿਓ ਜੀ ਦੁਬਾਰਾ।
ਇਹ ਆਪਣਾ ਹੈਗਾ ਭੁੱਚੋ ਕੈਂਚੀਆਂ, ਨੀਅਰ ਰਾਧਾ ਸੁਆਮੀ ਬਿਆਸ ਦਾ ਡੇਰਾ ਜੀ, ਅਗਰਵਾਲ ਮਾਲਵਾ।
ਠੀਕ ਹੈ ਵੀਰੇ, ਧੰਨਵਾਦ ਜੀ।
ਠੀਕ ਹੈ, ਭੁੱਚੋ।
ਧੰਨਵਾਦ ਜੀ ਬਹੁਤ ਬਹੁਤ।
ਤੇ ਇੱਧਰਲੇ ਪਾਸੇ ਜੀ ਆ ਟੂਲ ਵਗੈਰਾ ਪਏ ਨੇਗੇ ਸਾਰੇ, ਤੇ ਕਈ ਤਰ੍ਹਾਂ ਦੇ ਟੂਲ ਨੇਗੇ, ਜਿਵੇਂ ਰੈਂਚ ਪਏ ਆ, ਚਾਬੀਆਂ ਹਨਾ, ਉਹ ਸਾਰਾ ਕੁਝ ਪਿਆ ਹੈਗਾ ਜੀ ਇੱਥੇ। ਤੇ ਇਕੱਠ ਬਹੁਤ ਜ਼ਿਆਦਾ ਹੈਗਾ ਤੇ
ਜਿੰਦਾ ਰੌਲਾ ਪਾਉਂਦਾ ਵੀ ਚੋਰੀ ਚੋਰ ਕਰਦਾ।
ਆਹ ਹੋਰ ਸਮਾਨ ਪਿਆ ਹੈਗਾ ਜੀ ਇੱਥੇ, ਆਹ ਬੋਰਡ ਪਏ ਨੇਗੇ, ਟਾਰਚ ਪਈ ਹੈਗੀ, ਉਹ ਚੁੱਲ੍ਹਾ ਪਿਆ ਹੈਗਾ ਛੋਟਾ ਜਿਹਾ, ਤੇ ਉਹ ਕਈ ਤਰ੍ਹਾਂ ਦੇ ਟੂਲ ਨੇ ਜਿਹੜੇ ਉਹ ਪਏ ਨੇਗੇ ਇੱਥੇ। ਤੇ ਆਹ ਥੋੜ੍ਹੀਆਂ ਵੱਡੀਆਂ ਮਸ਼ੀਨਾਂ ਆ ਗਈਆਂ, ਡਰਿਲ ਵਗੈਰਾ, ਠੀਕ ਹੈ, ਬਲੋਅਰ ਵਗੈਰਾ ਤੇ ਗ੍ਰਾਈਂਡਰ, ਕਟਰ ਤੇ ਉਹ ਚੀਜ਼ਾਂ ਪਈਆਂ ਨੇਗੀਆਂ ਸਾਰੀਆਂ ਜੀ ਇੱਥੇ। ਤੇ ਇਹ ਸਾਰਾ ਸਮਾਨ ਪਿਆ ਹੈਗਾ ਜੀ ਉਰੇ। ਬੋਸ਼ ਵਧੀਆ ਕੰਪਨੀਆਂ ਨੇਗੀਆਂ ਜੀ। ਲਓ ਬਈ। ਤੇ ਇਹ ਸਮਾਨ ਪਿਆ ਹੈਗਾ ਜੀ ਇੱਥੇ ਸਾਰਾ। ਤੇ ਇੱਧਰ ਆਪਣੇ ਕੋਲੇ ਬਾਈ ਜੀ ਆ ਗਏ ਨੇ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਆਪਣਾ ਨਾਮ, ਐਡਰੈਸ ਤੇ ਨੰਬਰ ਦੱਸ ਦਿਓ ਜੀ ਸਾਰਿਆਂ ਨੂੰ।
ਨਾਮ ਵੀਰੇ ਅਨੂਪ ਸ਼ੇਰਗਿੱਲ ਆ, ਆਪਣੀ ਫਰਮ ਦਾ ਨਾਮ ਏ ਡਿਸਕਾਊਂਟ ਆਊਟਲੈਟ ਆ।
ਠੀਕ ਹੈ ਜੀ।
ਤੇ ਭੁੱਚੋ ਕੈਂਚੀਆਂ ਤੇ ਆਪਣੀ ਸ਼ਾਪ ਆ ਗਈ।
ਠੀਕ ਹੈ ਵੀਰੇ।
Amazon ਦਾ ਸਟੋਰ ਆ ਆਪਣਾ।
ਠੀਕ ਹੈ ਜੀ।
ਤੇ ਤੁਸੀਂ ਇੱਕ ਵਾਰੀ ਨਿਗਾਹ ਮਰਵਾ ਦਿਓ, ਆਪਣੇ ਕੋਲੇ ਟੂਲ ਆਉਂਦਾ ਹੈਗਾ।
ਠੀਕ ਹੈ ਬਈ।
ਸਾਰਾ ਮਤਲਬ ਕੰਪਨੀ ਆਉਂਦੀ ਹੈ, ਜਿਵੇਂ ਬੋਸ਼, ਸਟੈਨਲੀ, ਡਿਵਾਲਟ।
ਮੋਸਟਲੀ ਇਹਨਾਂ ਤੇ ਹਰ ਟਾਈਮ ਆਪਣੇ ਕੋਲੇ 60 ਤੋਂ 65% ਮਤਲਬ ਲੈਸ ਚੱਲਦਾ ਹੀ ਰਹਿੰਦਾ ਬਾਈ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਸਾਰਾ ਆਪਣੇ ਕੋਲੇ ਟੂਲ ਦਾ ਜਿਹੜਾ ਸਟਾਕ ਹੈਗਾ ਉਹ ਹੈਗਾ ਹਨਾ ਜੀ?
ਹਾਂਜੀ ਹਾਂਜੀ ਵੀਰੇ, ਵੈਸੇ ਸਾਡੇ ਕੋਲੇ ਕੈਟਾਗਰੀ ਸਾਰੀ ਆਉਂਦੀ ਆ।
ਠੀਕ ਹੈ ਵੀਰੇ।
ਇੱਥੇ ਅਸੀਂ ਮਤਲਬ ਕਿਸਾਨ ਮੇਲੇ ਕਰਕੇ ਸਿਰਫ ਟੂਲ ਤੇ ਲਾਉਣ ਐਂਡ ਗਾਰਡਨ ਦਾ ਉਹੀ ਕੀਤਾ।
ਠੀਕ ਹੈ ਬਈ, ਠੀਕ ਹੈ।
ਹਾਂਜੀ ਹਾਂਜੀ।
ਤੇ ਲਓ ਬਈ, ਇਹ ਸਾਰਾ ਸਿਸਟਮ ਬਾਈ ਹੁਣਾਂ ਕੋਲੋਂ ਮਿਲ ਜੂਗਾ ਜੀ ਤੇ ਐਡਰੈਸ ਆਪਾਂ ਤੁਹਾਨੂੰ ਦੱਸਤਾ। ਜੇ ਤੁਹਾਨੂੰ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨਾ ਕੋਈ ਟੂਲ ਚਾਹੀਦਾ ਤਾਂ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋਗੇ, ਆਨਲਾਈਨ ਬਾਈ ਹੁਣੀ ਨਹੀਂ ਕਰਦੇ ਹੈਗੇ ਜੀ ਕੰਮ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਧੰਨਵਾਦ ਬਾਈ।
ਠੀਕ ਹੈ ਬਾਈ, thank you.
Thank you ਜੀ।